ਤੀਹ ਫੁੱਟ ਦਾ ਬੂਟਾ ਹੈ, ਤੁਸੀਂ ਕਹਿ ਰਹੇ ਵੀ ਇੱਥੇ ਮੈਂ ਸਰਚ ਕੀਤੀ ਆ ਵੀ ਇਹ ਕਿੰਨਾ ਕੁ ਸੁੱਕ ਚੁੱਕਾ ਤੇ ਕਿੰਨਾ ਕੁ ਇਹ ਜਿੰਦਾ ਹੈ, ਤੇ ਤੁਸੀਂ ਦੇਖਿਆ ਹੋਊਗਾ ਕਿ ਕਿੰਨਾ ਕੁ ਸੁੱਕਾ ਤੁਹਾਨੂੰ ਲੱਗ ਰਿਹਾ
ਹਾਂਜੀ ਹਾਂਜੀ ਹਾਂ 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 ਆਹ ਦੇਖੋ, ਬਾਰਾਂ ਤੇਰਾਂ ਫੁੱਟ ਤੇ ਸਵੇਰੇ ਮੈਂ ਉੱਥੇ ਕੱਟ ਲਾਇਆ ਆਰੀ ਨਾਲ ਤੇ ਇੱਥੋਂ ਬਿਲਕੁਲ ਹਰਾ ਬੂਰਾ ਉਹਦਾ ਨਿਕਲ ਰਿਹਾ ਸੀ।
ਜੀ। ਹੂੰ
ਇਹਦਾ ਮਤਲਬ ਆ ਵੀ ਉਹ ਜਿੰਦਾ ਆ ਬੂਟਾ ਜਿਹੜਾ।
ਜੀ।
ਇਸ ਤੋਂ ਉੱਪਰ ਨਹੀਂ ਮੈਂ ਦੇਖਿਆ, ਅਗਾਂਹ ਹੁਣ ਅ, ਅਪ੍ਰੈਲ ਮਹੀਨੇ 'ਚ ਦੇਖਾਂਗੇ ਜਿੰਨਾ ਇਹਦਾ ਫੁਟਾਰਾ ਆ ਗਿਆ।
ਹੂੰ
ਠੀਕ ਆ, ਉਸ ਤੋਂ ਜਿਹੜੇ ਸੁੱਕੇ ਟਾਹਣ ਆ, ਜਿਹੜੇ ਬਿਲਕੁਲ ਡੈੱਡ ਵੁੱਡ ਕਹਿ ਲਓ, ਉਹਨਾਂ ਨੂੰ ਅਸੀਂ ਆਰੀ ਦੇ ਨਾਲ ਕੱਟ ਦਾਂਗੇ।
ਜੀ। ਹੂੰ ਹੂੰ
ਤੇ ਮੇਰਾ ਇੱਕ ਇਹ ਵੀ ਸੁਝਾਅ ਸਾਰਿਆਂ ਨੂੰ ਵੀ ਜਦੋਂ ਆਪਾਂ ਇਹਦਾ ਟਾਹਣ ਕੱਟਣਾ ਆ ਤੇ ਇਹ ਧਿਆਨ ਰੱਖਣਾ ਹੈ ਵੀ ਉੱਪਰੋਂ ਟਾਹਣ ਆਪਾਂ ਕੱਟੀ ਜਾਂਦੇ ਆ ਤੇ ਥੱਲੇ ਕਈ ਵਾਰੀ ਟਾਹਣ ਪਾਟ ਜਾਂਦਾ, ਤੇ ਨਾਲ ਦੀ ਨਾਲ ਹੀ ਉਹਦੇ ਪਹਿਲਾਂ ਥੱਲਿਓਂ ਵੀ ਉਹਨੂੰ ਦੋ ਤਿੰਨ ਇੰਚ ਟਾਹਣ ਦੀ ਮੋਟਾਈ ਦੇ ਮੁਤਾਬਕ ਥੱਲਿਓਂ ਉਹਨੂੰ ਆਰੀ ਫੇਰ ਲਵੋ, ਫਿਰ ਉੱਪਰੋਂ ਕੱਟੋ ਤਾਂ ਕਿ ਟਾਹਣ ਬਰਾਬਰ ਕੱਟਿਆ ਜਾਵੇ, ਤਾਂ ਕਿ ਟਾਹਣ ਪਾਟੇ ਨਾ।
ਹੂੰ ਜੀ। ਹੂੰ ਹੂੰ ਮਤਲਬ ਪੂਰਾ ਐਂ ਬਰਾਬਰ ਬਰਾਬਰ ਕੱਟੇ। ਹੂੰ ਪਾਟੇ ਨਾ।
ਜਿਹੜਾ ਪਾਟਾ ਟਾਹਣ ਉਹ ਵੈਸੇ ਵੀ ਬੁਰਾ ਜਿਹਾ ਲੱਗਦਾ ਹੈ ਤੇ ਉੱਦਾਂ ਵੀ ਉਹ ਠੀਕ ਨਹੀਂ ਗਾ, ਟਾਹਣ ਕਮਜ਼ੋਰ ਹੋ ਜਾਂਦਾ।
ਹੂੰ ਹੂੰ
ਝੋਨੇ ਦੀ ਫਸਲ ਆ ਜਿਹੜੀ, ਇਹ ਤਬਾਹੀ ਦਾ ਸੰਕੇਤ ਆ।
ਹੂੰ
ਨਿੰਮਾਂ ਤੋਂ ਤਾਂ ਆਪਾਂ ਹੁਣ ਡਰ ਗਏ, ਤੇ ਅਸਲ ਡਰਨ ਵਾਲੀ ਗੱਲ ਆ ਜਿਹੜੀ ਉਹ ਝੋਨਾ ਆ।
ਜੀ। ਉਹ ਝੋਨਾ ਹੈ।
ਝੋਨੇ ਨੇ ਪਾਣੀ ਵੀ ਖਤਮ ਕਰਤਾ ਥੱਲਿਓਂ, ਤੇ ਸਭ ਤੋਂ ਵੱਡੀ ਗੱਲ ਵਾਤਾਵਰਨ ਵੀ ਖਰਾਬ ਕਰਤਾ, ਉਹ ਵੀ ਸਾਰਿਆਂ ਨੂੰ ਪਤਾ।
ਹੂੰ ਹੂੰ
ਇੱਕ ਜਿਹੜੀ ਜ਼ਰੂਰੀ ਚੀਜ਼ ਆ ਵੀ ਇਹਨੇ ਕਿਰਤ ਕਲਚਰ ਖਤਮ ਕੀਤਾ।
ਇੱਕ ਇੱਕ ਤਾਂ ਕਾਰਨ ਇੱਕ ਹੈਗਾ ਇਹ ਆ ਵੀ ਠੰਡ ਜ਼ਿਆਦਾ ਪੈਣ ਕਰਕੇ ਨਿੰਮਾਂ ਸੁੱਕ ਰਹੀਆਂ।
ਹਾਂ ਹਾਂ ਹਾਂ
ਦੂਜਾ ਕਾਰਨ ਇਹ ਵੀ ਤਾਂ ਨਹੀਂ ਹੋ ਸਕਦਾ ਵੀ ਪਾਣੀ ਦਾ ਜਿਹੜਾ ਲੈਵਲ ਉਹ ਥੱਲੇ ਜਾ ਰਿਹਾ, ਇਹਦਾ ਕਾਰਨ ਵੀ ਹੋ ਸਕਦਾ ਕਿ ਨਹੀਂ?
ਇਹ ਨਹੀਂ ਨਹੀਂ ਪਾਣੀ ਦਾ ਲੈਵਲ ਨਹੀਂ, ਕਿਉਂਕਿ ਆਹ ਜਿਹੜਾ ਸਾਡਾ ਇਲਾਕਾ ਆ ਇੱਥੇ ਤਾਂ ਪਾਣੀ ਬਹੁਤ ਦੂਰ ਆ।
ਹੂੰ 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 ਹੂੰ
ਸਾਡਿਆਂ ਖੇਤਾਂ ਦੇ ਵਿੱਚ ਮੋਟਰਾਂ ਹੈਗੀਆਂ ਨੇ ਪੌਣੇ ਦੋ ਸੌ ਫੁੱਟ ਤੱਕ, ਇੱਥੇ ਵੀ ਆ ਸਾਡਾ ਬੋਰ ਆ ਜਿਹੜਾ ਡੇਢ ਸੌ ਫੁੱਟ ਤੱਕ ਆ।
ਹੂੰ ਹੂੰ ਹੂੰ
ਇਸ ਤੋਂ ਪਹਿਲਾਂ ਉੱਪਰ ਹੀ ਨਲਕੇ ਚੱਲਦੇ ਸੀ। ਨਿੰਮ ਦੇ ਉੱਤੇ ਕੋਈ ਅਸਰ ਨਹੀਂਗਾ, ਹੋਰਨਾਂ ਦੇ ਬੂਟਿਆਂ ਦੇ ਉੱਤੇ ਕੋਈ ਅਸਰ ਹੋ ਸਕਦਾ ਹੋਵੇ, ਪਰ ਇਹਦਾ 'ਚ ਇਹ ਨਹੀਂ ਵੀ ਪਾਣੀ ਦੀ ਘਾਟ ਕਰਕੇ ਬੂਟੇ ਸੁੱਕ ਗਏ ਆ।
ਹੂੰ ਹੂੰ ਹੂੰ
ਆ ਹੁਣ ਆਪਾਂ ਦੇਖਦੇ ਹਾਂ ਸਾਰੇ ਬੂਟੇ ਉਹ ਫੁੱਟਣ ਡਏ ਨੇ, ਥੱਲਿਓਂ ਫੁੱਟਾਂ ਸਾਫ਼ ਦਿਸ ਰਹੀਆਂ ਨੇ।
ਹੂੰ
ਤੇ ਪਾਣੀ ਦਾ ਨਹੀਂਗਾ, ਇਹਦਾ ਉੱਪਰਲੋਂ ਵਾਤਾਵਰਨ ਕਰਕੇ। ਸਾਰੇ ਮੁਲਕ ਨੂੰ ਮੈਂ ਕਹਿੰਦਾ, ਸਾਰੇ ਲੋਕਾਂ ਨੂੰ, ਮੰਨ ਲਓ ਸਾਡਾ ਘਰਿਆਲਾ ਪਿੰਡ ਆ, ਅੱਠ ਦਸ ਹਜ਼ਾਰ ਦੀ ਆਬਾਦੀ ਆ, ਤੇ ਕਿੰਨੇ ਕੁ ਲੋਕ ਨੇ ਜਿਹੜੇ, ਮੈਨੂੰ ਤਾਂ ਅੱਠ ਬੰਦੇ ਵੀ ਨਹੀਂ ਲੱਭਦੇ ਵੀ ਜਿਹੜੇ ਬੂਟੇ ਲਾਉਣ ਵਾਲੇ ਪਾਸੇ ਹੋਣ।
ਹੂੰ ਹੂੰ ਜੀ।
ਸਾਰਿਆਂ ਨੂੰ ਬੇਨਤੀ ਹੈ ਵੀ ਅੱਠ ਨੌ ਦਸ ਹਜ਼ਾਰ ਦੀ ਆਬਾਦੀ ਆ, ਰੋਜ਼ ਦਾ ਇੱਕ ਇੱਕ ਲਿਫਾਫਾ ਵੀ ਭਰੋ ਤੇ ਦਸ ਹਜ਼ਾਰ ਬੂਟਾ ਤੇ ਇੱਕ ਹੀ ਦਿਨ 'ਚ ਤਿਆਰ ਹੋ ਗਿਆ।
ਹੂੰ ਹੂੰ ਜੀ ਜੀ ਜੀ
ਤੇ ਜਿੰਨੇ ਮਰਜ਼ੀ ਸੁੱਕਦੇ ਵੀ ਜਾਣ, ਸੁੱਕਣ ਵੀ ਅਸੀਂ ਲਾਉਂਦੇ ਵੀ ਜਾਈਏ ਤੇ ਵਾਤਾਵਰਨ ਦਾ ਤਵਾਜ਼ਨ ਵੀ ਵਿਗੜੇਗਾ ਨਹੀਂ।
ਜੀ।
ਨਿੰਮ ਆ ਜਿਹੜਾ ਇਹ ਕੁਦਰਤ ਦਾ ਇੱਕ ਸਾਨੂੰ ਤੋਹਫਾ ਆ।
ਹੂੰ
ਇਹ ਜਿਹੜੀਆਂ ਮੈਡੀਕਲ ਦਵਾਈਆਂ ਨੇ, ਐਲੋਪੈਥੀ ਆ, ਉਹ ਤਾਂ ਦਿਸਦੀ ਹੈ ਵੀ ਪੈਸੇ ਦਿਓ ਤੇ ਗੋਲੀਆਂ ਖਾਓ, ਉਹਦੇ ਕਿੰਨੇ ਸਾਈਡ ਇਫੈਕਟ ਕਿੰਨੇ ਆ।
ਹੂੰ ਜੀ।
ਮੈਂ ਖੁਦ ਬੰਦਿਆਂ ਦੀ, ਕਿਉਂਕਿ ਆਪਣੇ ਹੁਣ ਗੱਲ ਦਾ ਲੰਮਾ ਵਿਸ਼ਾ ਹੋ ਜਾਣਾ, ਜਿਹੜੇ ਲੋਕ ਨਿੰਮ ਦੀ ਦਾਤਨ ਰੋਜ਼ ਕਰਦੇ ਆ ਉਹਨਾਂ ਨੂੰ ਡੈਂਟਿਸਟ ਦੇ ਕੋਲ ਬਹੁਤ ਘੱਟ ਜਾਣਾ ਪੈਂਦਾ, ਜਾਂ ਤਾਂ ਲੋੜ ਹੀ ਨਹੀਂ ਪੈਂਦੀ ਜਾਣ ਦੀ।
ਹੂੰ ਹੂੰ ਜਾਣ ਦੀ ਲੋੜ ਨਹੀਂ। ਹੂੰ ਹੂੰ
ਤੇ ਸਾਡੀ ਤਾਂ, ਅਸੀਂ ਤਾਂ ਗਰੀਬਾਂ ਦੀਆਂ ਗੱਲਾਂ ਕਰਦੇ ਆ, ਅਮੀਰ ਲੋਕ ਨੇ ਵੱਡੇ ਵੱਡੇ ਡੈਂਟਿਸਟਾਂ ਦੇ ਕੋਲ ਜਾ ਕੇ ਨਵੇਂ ਦੰਦ ਲਵਾ ਲੈਣ, ਪੁਰਾਣੇ ਕੱਢ ਲੈਣ, ਉਹਨਾਂ ਦੀ ਮਰਜ਼ੀ ਹੁੰਦੀ ਆ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਅਸੀਂ ਗਰੀਬਾਂ ਦੀ ਗੱਲ ਕਰਦੇ, ਗਰੀਬਾਂ 'ਚ ਰਹਿੰਦੇ ਆ, ਤੇ ਗਰੀਬ ਲੋਕਾਂ ਨੂੰ ਮੇਰੀ ਬੇਨਤੀ ਆ ਉਹ ਨਿੰਮ ਦੀ ਦਾਤਨ ਕਰ।
ਜੀ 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 ਤੇ ਇਹ ਤੁਸੀਂ ਦੇਖ ਸਕਦੇ ਹੋ ਦਰਸ਼ਕੋ ਵੀ ਉੱਤੋਂ ਕੱਟੀ ਹੋਈ ਹੈ। ਇਹ ਹੁਣ ਹੀ ਕੱਟੀ ਹੈ ਜੀ ਕਿ ਪਹਿਲਾਂ ਹੀ ਕੱਟੀ ਸੀ?
ਆ ਇਹ ਅਸਲ ਵਿੱਚ ਕੀ ਹੁੰਦਾ ਹੈ ਵੀ ਕੋਈ ਵੀ ਰੁੱਖ ਨੂੰ ਆਪਾਂ ਨੂੰ ਕਾਂਟ ਛਾਂਟ ਕਰਨੀ ਜ਼ਰੂਰੀ ਆ।
ਹੂੰ ਹੂੰ
ਜਿਹੜੇ ਘਰਾਂ ਦੇ ਵਿੱਚ ਰੁੱਖ ਹੁੰਦੇ ਆ, ਉਹਨਾਂ ਨੂੰ ਆਪਾਂ ਨੂੰ ਧੁੱਪ ਵੀ ਚਾਹੀਦੀ ਸਿਆਲ ਦੇ ਵਿੱਚ।
ਜੀ, ਬਿਲਕੁਲ ਬਿਲਕੁਲ।
ਇਹ ਅਸੀਂ ਫਿਰ ਹਰ ਸਾਲ, ਕਿਉਂਕਿ ਇੱਥੇ ਹੀ ਇਸ ਵਿਹੜੇ ਦੇ ਵਿੱਚ ਹੀ ਅਸੀਂ ਧੁੱਪ 'ਚ ਬਹਿਣਾ, ਤੇ ਇੱਥੇ ਜੇ ਆਪਾਂ ਇਹਨੂੰ ਨਹੀਂ ਕੱਟਦੇ ਇਹ ਤਾਂ ਬਹੁਤ ਵੱਡੀ ਹੋ ਜਾਏਗੀ।
ਹੂੰ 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 ਹੂੰ
ਵੱਡੀ ਨਿੰਮ ਇੱਕ ਤਾਂ ਸਾਨੂੰ ਸਰਦੀਆਂ ਦੇ ਵਿੱਚ ਛਾਂ ਨਹੀਂ ਆਉਂਦੀ, ਦੂਜੀ ਗੱਲ ਆ ਜਦੋਂ ਮਈ ਜੂਨ 'ਚ ਹਨੇਰੀਆਂ ਆਉਂਦੀਆਂ ਫਿਰ ਇਹਦੇ ਡਿੱਗਣ ਦੇ ਵੀ ਡਰ ਆ, ਕਿਉਂਕਿ ਇੱਥੇ ਹੀ ਬਾਹਰ ਜੇ ਸੁੱਤੇ ਆ, ਤੇ ਇਸ ਕਰਕੇ ਇਹਨੂੰ ਜੇ ਕੱਟਾਂਗੇ ਤੇ ਬੂਟਾ ਸਿਹਤਮੰਦ ਵੀ ਰਹਿੰਦਾ।
ਹੂੰ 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 ਹੂੰ
ਹਾਂ, ਬਾਹਰ ਖੇਤਾਂ ਦੇ ਵਿੱਚ ਸੜਕਾਂ ਤੇ ਰੁੱਖ ਲੱਗੇ ਆ, ਉੱਥੇ ਤਾਂ ਨਾ ਕਿਸੇ ਨੇ ਕੱਟਣੇ ਆ, ਤੇ ਜੇ ਉੱਥੇ ਵੀ ਕਾਂਟ ਛਾਂਟ ਹੋਵੇ ਤੇ ਫਿਰ ਉਹਨਾਂ ਦੀ ਵੀ ਦਿੱਖ ਵਧੀਆ ਬਣੇਗੀ।
ਹੂੰ ਹੂੰ
ਪੀ ਏ ਯੂ ਦੇ ਜਿਹੜੇ ਵਿਗਿਆਨੀ ਆ ਉਹਨਾਂ ਨੂੰ ਸਾਡਾ ਸਵਾਲ ਆ, ਆਹ ਤਿੰਨ ਨਿੰਮਾਂ ਨੇ, ਚੌਥੀ ਉਧਰਲੇ ਪਾਸੇ ਵੀ ਦਿਖਾਉਣੇ ਤੁਹਾਨੂੰ।
ਹੂੰ ਹੂੰ ਹੂੰ
ਇਹ ਚੌਂ ਦੇ ਹੀ ਗੁਣ ਵੱਖੋ ਵੱਖਰੇ ਆ, ਹੈਗੀ ਨਿੰਮ ਹੀ ਆ।
ਹੂੰ ਠਗੀ ਨੇ ਵੀ ਆ।
ਆਹ ਜਿਹੜੀ ਨਿੰਮ ਦੇ ਆਪਾਂ ਥੱਲੇ ਖੜੇ ਆ, ਆਮ ਰੂਟੀਨ ਦੇ ਵਿੱਚ ਇਹਦੇ ਪੱਤੇ ਸਾਰਾ ਸਾਲ ਹਰੇ ਰਹਿੰਦੇ ਸੀ, ਜਨਵਰੀ ਤੱਕ ਹਰੇ ਰਹਿੰਦੇ ਸੀ।
ਹੂੰ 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 ਜੀ ਜੀ।
ਐਤਕੀ ਤਾਂ ਤਾਂ ਸੁੱਕ ਗਏ ਵੀ ਐਤਕੀ ਜ਼ਿਆਦਾ ਠੰਡ ਆ।
ਜ਼ਿਆਦਾ ਠੰਡ ਕਰ।
ਜਿਹੜੀਆਂ ਦੂਜੀਆਂ ਨਿੰਮਾਂ ਨੇ ਉਹਨਾਂ ਦੇ ਪੱਤੇ ਸਰਦ ਇਹਨਾਂ ਦਿਨਾਂ ਦੇ ਵਿੱਚ ਸਾਰੇ ਝੜ ਜਾਂਦੇ ਸੀ।
ਹੂੰ ਹੂੰ ਦੂਜਾ ਇਹ ਆ ਵੀ ਜਿਹੜੇ ਰੁੱਖ ਹੁਣ ਹਰੇ ਹੋ ਗਏ ਜਿਸ ਤਰ੍ਹਾਂ ਇਹ ਆ, ਇਹਨਾਂ ਦਾ ਬੀਜ ਜਿਹੜਾ ਸੰਭਾਲ ਕੇ ਨਵੇਂ ਬੂਟੇ ਤਿਆਰ ਕੀਤੇ ਜਾਣ।
ਇਹ ਕੁਦਰਤੀ ਵਰਤਾਰਾ ਹੈ। ਹਾਂ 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 ਇਹ ਬੂਟੇ ਇਹ ਬੂਟੇ ਲੱਖਾਂ ਦੀ ਗਿਣਤੀ ਦੇ ਵਿੱਚ ਇਹ ਹੁਣ ਸਰਕਾਰ ਜਾਗੇ।
ਹਾਂ ਹਾਂ
ਹੋਰ ਜਿਹੜੇ ਆ, ਜਿਵੇਂ ਮੈਂ ਪਹਿਲਾਂ ਵਾਰ-ਵਾਰ ਦੱਸ ਰਿਹਾ, ਫਿਰ ਮੇਰਾ ਧਿਆਨ ਸਿਆਸੀ ਲੋਕਾਂ ਦੇ ਚੋਟਾਂ ਤੇ ਜਾਂਦਾ, ਉਹ ਉਧਰੋਂ ਧਿਆਨ ਪਾਸੇ ਹਟਾ ਕੇ ਤੇ ਮਨੁੱਖਤਾ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਫੋਕਸ ਕਰ ਦੇਣ।
ਜੀ।
ਇੱਥੇ ਸਾਡੇ ਪਿੰਡ, ਸਾਡੇ ਘਰ ਘੱਲਣ ਵਿਗਿਆਨੀਆਂ ਨੂੰ।
ਹਾਂ
ਅਸੀਂ ਆ ਹੁਣ ਪਿਛਲੇ ਸਮੇਂ ਦੇ ਵਿੱਚ ਵੀ ਇੱਕ ਵਾਰੀ ਲੁਧਿਆਣੇ ਯੂਨੀਵਰਸਿਟੀ ਤੋਂ ਕ੍ਰਿਸ਼ੀ ਵਿਗਿਆਨ ਕੇਂਦਰ ਆ ਸਾਡੇ ਹਰੀਕੇ, ਇੱਥੋਂ ਦੇ ਡਾਕਟਰ ਆਏ, ਮੈਨੂੰ ਕਹਿੰਦੇ ਵੀ ਨਿੰਮ ਦੀਆਂ ਨਮੋਲੀਆਂ ਚਾਹੀਦੀਆਂ।
ਹਾਂ ਜੀ। ਹੂੰ ਹੂੰ ਹੂੰ
ਅੱਜ ਤੋਂ ਚਾਰ ਸਾਲ ਪੁਰਾਣੀ ਕਹਾਣੀ ਆ। ਮੈਂ ਕਿਹਾ ਮੈਂ ਕਿਹਾ ਵੀ ਸਾਡੇ ਘਰ ਜਾਓ, ਮੈਂ ਤਾਂ ਘਰ ਨਹੀਂ ਸੀ ਇੱਥੇ, ਕਿਤੇ ਬਾਹਰ ਗਿਆ ਸੀ।
ਹੂੰ ਹੂੰ
ਉਹ ਡਾਕਟਰ ਬੜੇ ਖੁਸ਼ ਹੋਏ, ਇੱਥੋਂ ਬੋਰੀਆਂ ਭਰ ਕੇ ਲਗਾਏ। ਹੁਣ ਜਦੋਂ ਨਮੋਲੀਆਂ ਪੱਕਣੀਆਂ ਨੇ ਸਾਡੇ ਘਰ ਦੇ ਵਿੱਚ, ਇਹ ਮੈਂ ਸਾਰੇ ਘਰ ਦੇ ਮੈਂਬਰਾਂ ਨੂੰ ਕਿਹਾ ਆ ਵੀ ਜਦੋਂ ਵੀ ਵਿਹੜਾ ਸਾਫ਼ ਕਰਨਾ, ਨਮੋਲੀਆਂ ਨੂੰ ਇੱਕ ਥਾਂ ਤੇ ਢੇਰ ਲਾਈ ਜਾਣੇ ਆ।
ਹੂੰ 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 ਹੂੰ
ਹੁਣ ਐਤਕੀ ਕੀ ਕਰਾਂਗੇ, ਆਹ ਜਿਹੜੀ ਨਿੰਮ ਪਹਿਲਾਂ ਫੁੱਟੀ ਆ ਇਹਦੀਆਂ ਨਮੋਲੀਆਂ ਵੱਖਰੀਆਂ ਰੱਖਾਂਗੇ।
ਹੂੰ ਹੂੰ
ਜਿਹੜੀ ਨਿੰਮ ਦੇ ਪੱਤੇ ਅੱਗੇ ਪਿਛਲੇ ਸਮਿਆਂ ਦੇ ਵਿੱਚ ਸਾਰਾ ਸਿਆਲ ਡਿੱਗਦੇ ਨਹੀਂ ਸੀ, ਉਹਦੀਆਂ ਅਸੀਂ ਪਹਿਲਾਂ ਹੀ ਵੱਖਰੀਆਂ ਨਮੋਲੀਆਂ ਅੱਗੇ ਰੱਖਦੇ ਹੁੰਦੇ ਆ।
ਹੂੰ ਹੂੰ
ਤੇ ਜਿਹੜੀਆਂ ਦੂਜੀਆਂ ਦੋ ਨਿੰਮਾਂ ਨੇ ਉਹ ਉਹਨਾਂ ਦੇ ਅਸੀਂ ਨਮੋਲੀਆਂ ਤਾਂ ਉਹਨਾਂ ਦੀਆਂ ਵੀ ਇਕੱਠੀਆਂ ਕਰਾਂਗੇ, ਪਰ ਇਹਨਾਂ ਦੋ ਨੂੰ ਪਹਿਲ ਦਿਆਂਗੇ।
ਹੂੰ ਹੂੰ ਪੈਰ ਇਹਨਾਂ ਨੂੰ ਦਿਆਂ।
ਪਰ ਇਹ ਸਰਕਾਰ ਦੇ ਵੱਸ ਆ, ਜੰਗਲਾਤ ਮਹਿਕਮੇ ਦੇ ਵੱਸ ਆ।
ਹੂੰ
ਨਰੇਗਾ ਸਕੀਮ ਦੇ ਵਿੱਚ ਮੈਂ ਬਾਰ-ਬਾਰ ਕਹਿੰਦਾ, ਹਰ ਪਲੇਟਫਾਰਮ ਤੇ ਮੈਂ ਨਰੇਗਾ ਦਾ ਪ੍ਰਚਾਰ ਕਰਦਾ।
ਹੂੰ
ਨਰੇਗਾ ਸਕੀਮ ਦੇ ਵਿੱਚ ਜਿੱਥੇ ਗਰੀਬਾਂ ਨੂੰ ਰੁਜ਼ਗਾਰ ਦੇਣ ਵਾਲਾ, ਉੱਥੇ ਲੱਖਾਂ ਨਹੀਂ, ਮੈਂ ਸਮਝਦਾ ਵੀ ਕਰੋੜਾਂ ਰੁੱਖ ਅਸੀਂ ਇਹ ਜਿਹੜੀ ਭਾਰਤ ਸਰਕਾਰ ਦੀ ਸਕੀਮ ਆ, ਉਹਦਾ ਫਾਇਦਾ ਲੈ ਕੇ ਤੇ ਰੁੱਖ ਪੈਦਾ ਕਰਕੇ ਉਹ ਘਰਾਂ 'ਚ, ਪਾਰਕਾਂ 'ਚ, ਸੜਕਾਂ, ਸਕੂਲਾਂ, ਸਾਂਝੀਆਂ ਥਾਵਾਂ ਤੇ ਲਾ ਕੇ ਸਾਰਾ ਪੰਜਾਬ ਹਰਾ ਭਰਾ ਆਪਾਂ ਕਰ ਸਕਦੇ ਹਾਂ।
ਹੂੰ ਜੀ, ਜੀ, ਜੀ। Surkhab Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਅਕਸਰ ਅਸੀਂ ਅ, ਵੱਖ-ਵੱਖ ਜਾਣਕਾਰੀਆਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਤੋ ਇਸ ਵੇਲੇ ਜੋ ਮਸਲਾ ਬਣਿਆ ਹੋਇਆ ਨਾ, ਕਾਫੀ ਲੋਕਾਂ ਦੇ ਵਿਚਾਰ ਆ ਰਹੇ ਨੇ ਨਿੰਮਾਂ ਨੂੰ ਲੈ ਕੇ ਕਿ ਨਿੰਮ ਇੱਕ ਆਯੁਰਵੈਦਿਕ ਬੂਟਾ ਹੈ ਤੇ ਸਾਡੇ ਪੁਰਾਣੇ ਲੋਕ ਦੱਸਦੇ ਹੁੰਦੇ ਸੀ ਕਿ ਨਿੰਮ ਦੇ ਜਿਹੜੇ ਗੁਣ ਸੀਗੇ, ਉਹ ਸਾਡੇ ਬਜ਼ੁਰਗਾਂ ਤੋਂ ਜੇ ਸੁਣ ਲਈਏ ਤੇ ਅੱਧੀਆਂ ਲਾ- ਬਿਮਾਰੀਆਂ ਦਾ ਇਲਾਜ ਜਿਹੜਾ ਨਿੰਮ ਦੇ ਵਿੱਚੋਂ ਅਸੀਂ ਕੱਢ ਲੈਂਦੇ ਹਾਂ। ਪਰ ਇਸ ਵਾਰ ਕੀ ਹੋਇਆ ਕਿ ਬਹੁਤ ਸਾਰੀਆਂ ਵੀਡੀਓਜ਼ ਦੇਖਣ ਨੂੰ ਮਿਲਦੀਆਂ ਕਿ ਨਿੰਮਾਂ ਦੇ ਰੁੱਖ ਜਿਹੜੇ ਆ ਉਹ ਸੁੱਕ ਰਹੇ ਨੇ ਤੇ ਹਰੇ ਹੋਣ ਦੀ ਆਸ ਹੈਗੀ ਆ ਜਾਂ ਨਹੀਂ ਹੈਗੀ, ਇਹ ਤਾਂ ਹੁਣ ਆਉਣ ਵਾਲਾ ਮੌਸਮ ਹੀ ਦੱਸੇਗਾ। ਤੇ ਕੁਝ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਇਹ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਹੈ ਨਿੰਮਾਂ ਦਾ ਸੁੱਕ ਜਾਣਾ। ਅੱਜ ਆਪਾਂ ਇਸੇ ਵਿਸ਼ੇ ਦੇ ਵਿੱਚ ਗੱਲਬਾਤ ਕਰਾਂਗੇ ਤੇ ਪਹਿਲਾਂ ਇੱਕ ਤਸਵੀਰ ਤੁਹਾਨੂੰ ਦਿਖਾ ਦਿਆਂ ਵੀ ਇਹ ਧਰੇਕਾਂ ਨੇ, ਉਹ ਦੂਰ ਤੱਕ ਤੁਸੀਂ ਦੇਖ ਦੇਖ ਸਕਦੇ ਹੋ, ਇਹਨਾਂ ਦੇ ਅ, ਜਿਹੜੇ ਪੱਤੇ ਆ ਉਹ ਬਿਲਕੁਲ ਹਰੇ ਹੋ ਚੁੱਕੇ ਨੇ, ਇਹ ਧਰੇਕਾਂ ਨੇ। ਪਰ ਇਧਰਲੇ ਪਾਸੇ ਜਿਹੜੀ ਤਸਵੀਰ ਦਿਖਾ ਦਿਓ, ਇਹ ਆ ਨਿੰਮ ਦਾ ਬਹੁਤ ਵੱਡਾ ਰੁੱਖ ਹੈ, ਲਗਭਗ ਤੀਹ ਫੁੱਟ ਦਾ ਉਚਾਈ ਤੱਕ ਇਹ ਰੁੱਖ ਜਿਹੜਾ ਹੈ ਪਹੁੰਚ ਚੁੱਕਾ ਹੈ, ਪਰ ਇਹਦੇ ਪੱਤੇ ਜਿਹੜੇ ਆ ਅਜੇ ਤੱਕ ਹਰੇ ਨਹੀਂ ਹੋਏ, ਕੋਈ ਫੋਟ ਨਿਕਲਣ ਦੇ ਚਾਂਸ ਨਹੀਂ ਗੇ। ਕਾਰਨ ਕੀ ਹੈ? ਕੁਝ ਲੋਕਾਂ ਦੇ ਵਿਚਾਰ ਜਿਹੜੇ ਆ ਰਹੇ, ਮੈਂ ਪਹਿਲਾਂ ਦੱਸਿਆ ਕਿ ਲੋਕ ਕਹਿ ਰਹੇ ਨੇ ਵੀ ਇਹ ਖਤਰੇ ਦੀ ਘੰਟੀ ਹੈ। ਕੀ ਕਹਾਣੀ ਹੈ? ਮੇਰੇ ਨਾਲ ਨੇ ਇਸ ਵੇਲੇ ਬਾਗਬਾਨੀ ਵਿਭਾਗ ਦੇ ਡਿਪਟੀ ਡਾਇਰੈਕਟਰ ਸਰਦਾਰ ਹਰਦਿਆਲ ਸਿੰਘ ਘਰਿਆਲਾ। ਪਹਿਲਾਂ ਵੀ ਤੁਸੀਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਮੈਡੀਸਨ ਬੂਟਿਆਂ ਬਾਰੇ ਗੱਲਬਾਤ ਕੀਤੀ ਹੈ ਤੇ ਵੱਖ-ਵੱਖ ਖੇਤੀ ਦੇ ਵਿਸ਼ਿਆਂ ਤੇ ਆਪਾਂ ਗੱਲਬਾਤ ਕਰਦੇ ਰਹੇ ਨੇ। ਅੱਜ ਫੇਰ ਇੱਕ ਵਾਰੀ ਸਾਡੇ ਨਾਲ ਨੇ, ਕਰਦੇ ਹਾਂ ਸਵਾਗਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦੇ ਵੀ ਬਹੁਤ ਵੱਡੀ ਖ- ਖਤਰੇ ਦੀ ਘੰਟੀ ਆ ਨਿੰਮਾਂ ਦਾ ਸੁੱਕ ਜਾਣਾ, ਕਿੰਨਾ ਕੁ ਵੱਡਾ ਖਤਰਾ ਹੈ?
ਇਹ ਖਤਰੇ ਦੀ ਘੰਟੀ ਕੋਈ ਹੱਦ ਤੱਕ ਠੀਕ ਵੀ ਕਹਿ ਲਓ ਤੇ ਕੋਈ ਏਡੀ ਡਰਨ ਦੀ ਗੱਲ ਵੀ ਨਹੀਂ।
ਹੂੰ
ਇਹ ਜਿਹੜੀ ਠੰਡ ਆ, ਹਰ ਸਾਲ ਠੰਡ ਪੈਂਦੀ ਆ ਤੇ ਨਿੰਮ ਦੇ ਪੱਤੇ ਇਹਨਾਂ ਦਿਨਾਂ ਦੇ ਵਿੱਚ ਪੁਰਾਣੇ ਝੜ ਜਾਂਦੇ ਆ। ਜਨਵਰੀ ਆਪਣਾ ਹੁਣ ਮਾਰਚ ਦੇ ਐਂਡ ਤੇ ਤੇ ਅਪ੍ਰੈਲ ਦੇ ਪਹਿਲੇ ਹਫਤੇ ਜਾਂ ਪਹਿਲੇ ਪੰਦਰਵਾੜੇ ਇਹ ਫੁੱਟਦੇ ਆ ਬੂਟੇ।
ਹੂੰ
ਪਹਿਲੇ ਸਮਿਆਂ ਦੇ ਵਿੱਚ ਤਾਂ ਨਹੀਂ ਸੀ ਜ਼ਿਆਦਾ ਇਸ ਵੱਲੇ ਧਿਆਨ ਜਾਂਦਾ ਲੋਕਾਂ ਦਾ ਕਿਉਂਕਿ ਉਹ ਰੂਟੀਨ ਦੀ ਠੰਡ ਪੈਂਦੀ ਸੀ।
ਜੀ ਹੂੰ ਹੂੰ
ਆ ਜਿਹੜੀ ਜਨਵਰੀ ਦੋ ਹਜ਼ਾਰ ਚੌਵੀ ਦੀ ਠੰਡ ਪਈ ਆ, ਇਹ ਮੌਸਮ ਵਿਭਾਗ ਦੇ ਮੁਤਾਬਕ ਸੱਤਰ ਸਾਲ ਦਾ ਇਹ ਰਿਕਾਰਡ ਟੁੱਟਾ ਹੈ ਲੱਗਦਾ ਜੋ ਸੁਣਦੇ ਆ।
ਜੀ। ਹੂੰ
ਇਹਦੇ ਨਾਲ ਕੀ ਹੋਇਆ ਵੀ ਆ ਪੱਤੇ ਜਿਹੜੇ ਇੱਕਦਮ ਸਾਰੇ ਸੁੱਕ ਗਏ ਆ।
ਹੂੰ
ਤੇ ਇਹ ਵੀ ਖਤਰਾ ਹੈ ਵੀ ਜਿਸ ਤਰ੍ਹਾਂ ਆਪ ਜੇ ਬੂਟਾ ਤੀਹ ਫੁੱਟ ਦਾ ਹੈ ਉੱਚਾ ਤੇ ਇਹ ਹੋ ਸਕਦਾ ਵੀ ਉੱਪਰੋਂ ਦਸ ਫੁੱਟ ਇਹ ਸੁੱਕ ਗਿਆ ਹੋਵੇ।
ਜੀ ਜੀ ਹੂੰ
ਇਹ ਹੁਣੇ ਥੋੜੇ ਦਿਨਾਂ ਤੱਕ ਪਤਾ ਲੱਗੇਗਾ। ਆਪਾਂ ਸਾਰੀਆਂ ਦੇਖਦੇ ਹਾਂ, ਸਾਡੇ ਘਰ ਦੇ ਵਿੱਚ ਜਿੰਨੀਆਂ ਨਿੰਮਾਂ ਲੱਗੀਆਂ ਨੇ, ਇੱਕ ਦੋ ਨਿੰਮਾਂ ਨੇ ਵੀ ਜਿਹੜੀਆਂ ਪੂਰੀਆਂ ਫੁੱਟ ਪਈਆਂ ਨੇ, ਆਹ ਨਿੰਮ ਆ ਸ਼ਾਇਦ ਅੱਧੀ ਪਚੱਧੀ ਫੁੱਟਣੀ ਆ। ਇਹਦੀ ਵੀ ਆਪਾਂ ਗੱਲਬਾਤ ਕਰਾਂਗੇ ਵੀ ਇੱਕ ਇਸੇ ਨਿੰਮ ਦੇ ਬਰੇ- ਬੂਟਿਆਂ ਦੇ ਵਿੱਚ ਹੀ ਬੜੀ ਜ਼ਿਆਦਾ ਵੇਰੀਏਸ਼ਨ ਆ।
ਜੀ। ਹੂੰ।
ਕਈ ਬੂਟੇ ਠੰਡ ਨੂੰ ਸਹਾਰ ਰਹੇ ਆ, ਕਈ ਠੰਡ ਦੇ ਅੱਗੇ ਜ਼ਿਆਦੇ ਜਿਹੜੇ ਕਮਜ਼ੋਰ ਸਿੱਧ ਹੋਏ ਆ।
ਹੂੰ।
ਮੈਂ ਪਿਛਲੇ ਸਾਲਾਂ ਤੋਂ ਵੀ ਬੜੀ ਬਰੀਕੀ ਦੇ ਵਿੱਚ ਇਹਨੂੰ ਵਾਚਦਾ ਆ ਤੇ ਐਤਕੀ ਤਾਂ ਸਾਫ਼ ਸਪਸ਼ਟ ਹੋ ਗਿਆ।
ਹੂੰ। ਹੂੰ।
ਤੇ ਕਈ ਬੂਟੇ ਸਾਡੇ ਜਿਹੜੇ ਫੁੱਟੇ ਵੀ ਪਏ ਨੇ, ਉਹ ਸਾਰਾ ਤੁਹਾਨੂੰ ਦਿਖਾਉਣੇ ਆ। ਜਿਸ ਤਰ੍ਹਾਂ ਹੁਣ ਇੱਕ ਸਾਲ ਦਾ ਬੂਟਾ ਸੀ, ਉਹ ਨਿੰਮ ਦਾ ਬੂਟਾ, ਉਹ ਬਿਲਕੁਲ ਹੀ ਡੈੱਡ ਹੋ ਗਿਆ ਤੇ ਥੋੜੀ ਬਹੁਤੀ ਉਮੀਦ ਹੈਗੀ।
ਹੂੰ। ਹੂੰ। ਪਹਿਲਾਂ ਆਪਾਂ ਇਸੇ ਤੋਂ ਸ਼ੁਰੂ ਕਰਦੇ ਹਾਂ। ਜਿੱਦਾਂ ਹੁਣ ਇਹ ਤੀਹ ਫੁੱਟ ਦਾ ਬੂਟਾ ਹੈ, ਤੁਸੀਂ ਕਹਿ ਰਹੇ ਵੀ ਇੱਥੇ ਮੈਂ ਸਰਚ ਕੀਤੀ ਆ ਵੀ ਇਹ ਕਿੰਨਾ ਕੁ ਸੁੱਕ ਚੁੱਕਾ ਤੇ ਕਿੰਨਾ ਕੁ ਇਹ ਜਿੰਦਾ ਹੈ, ਤੇ ਤੁਸੀਂ ਦੇਖਿਆ ਹੋਊਗਾ ਕਿ ਕਿੰਨਾ ਕੁ ਸੁੱਕਾ ਤੁਹਾਨੂੰ ਲੱਗ ਰਿਹਾ।
ਆਹ ਦੇਖੋ, ਬਾਰਾਂ ਤੇਰਾਂ ਫੁੱਟ ਤੇ ਸਵੇਰੇ ਮੈਂ ਉੱਥੇ ਕੱਟ ਲਾਇਆ ਹਰੀ ਨਾਲ ਤੇ ਇੱਥੋਂ ਬਿਲਕੁਲ ਹਰਾ ਬੂਰਾ ਉਹਦਾ ਨਿਕਲ ਰਿਹਾ ਸੀ।
ਜੀ। ਹੂੰ।
ਇਹਦਾ ਮਤਲਬ ਆ ਵੀ ਉਹ ਜਿੰਦਾ ਆ ਬੂਟਾ ਜਿਹੜਾ।
ਜੀ।
ਇਸ ਤੋਂ ਉੱਪਰ ਨਹੀਂ ਮੈਂ ਦੇਖਿਆ, ਅਗਾਂਹ ਹੁਣ ਅ, ਅਪ੍ਰੈਲ ਮਹੀਨੇ 'ਚ ਦੇਖਾਂਗੇ ਜਿੰਨਾ ਇਹਦਾ ਫੁਟਾਰਾ ਆ ਗਿਆ।
ਹੂੰ।
ਠੀਕ ਆ, ਉਸ ਤੋਂ ਜਿਹੜੇ ਸੁੱਕੇ ਟਾਣ ਆ, ਜਿਹੜੇ ਬਿਲਕੁਲ ਡੈੱਡ ਵੁੱਡ ਕਹਿ ਲਓ, ਉਹਨਾਂ ਨੂੰ ਅਸੀਂ ਆਰੀ ਦੇ ਨਾਲ ਕੱਟ ਦਾਂਗੇ।
ਜੀ। ਹੂੰ। ਹੂੰ।
ਤੇ ਮੇਰਾ ਇੱਕ ਇਹ ਵੀ ਸੁਝਾਅ ਸਾਰਿਆਂ ਨੂੰ ਵੀ ਜਦੋਂ ਆਪਾਂ ਇਹਦਾ ਟਾਹਣ ਕੱਟਣਾ ਆ ਤੇ ਇਹ ਧਿਆਨ ਰੱਖਣਾ ਹੈ ਵੀ ਉੱਪਰੋਂ ਟਾਹਣ ਆਪਾਂ ਕੱਟੀ ਜਾਂਦੇ ਆ ਤੇ ਥੱਲੇ ਕਈ ਵਾਰੀ ਟਾਹਣ ਪਾਟ ਜਾਂਦਾ, ਤੇ ਨਾਲ ਦੀ ਨਾਲ ਹੀ ਉਹਦੇ ਪਹਿਲਾਂ ਥੱਲਿਓਂ ਵੀ ਉਹਨੂੰ ਦੋ ਤਿੰਨ ਇੰਚ ਟਾਹਣ ਦੀ ਮੋਟਾਈ ਦੇ ਮੁਤਾਬਕ ਥੱਲਿਓਂ ਉਹਨੂੰ ਆਰੀ ਫੇਰ ਲਵੋ, ਫਿਰ ਉੱਪਰੋਂ ਕੱਟੋ ਤਾਂ ਕਿ ਟਾਹਣ ਬਰਾਬਰ ਕੱਟਿਆ ਜਾਵੇ, ਤਾਂ ਕਿ ਟਾਹਣ ਪਾਟੇ ਨਾ।
ਹੂੰ। ਜੀ। ਹੂੰ। ਪੂਰਾ ਬਰਾਬਰ ਪਾਟੇ ਨਾ।
ਜਿਹੜਾ ਪਾਟਾ ਟਾਹਣ ਉਹ ਵੈਸੇ ਵੀ ਬੁਰਾ ਜਿਹਾ ਲੱਗਦਾ ਹੈ ਤੇ ਉਦਾਂ ਵੀ ਉਹ ਠੀਕ ਨਹੀਂਗਾ, ਟਾਹਣ ਕਮਜ਼ੋਰ ਹੋ ਜਾਂਦਾ।
ਹੂੰ।
ਤੇ ਇਹ ਅਸਲ ਵਿੱਚ ਅ, ਠੰਡ ਆ ਜਿਹੜੀ, ਕਿਉਂਕਿ ਇਹ ਸਾਡੇ ਵੱਸ ਦਾ ਰੋਗ ਨਹੀਂ ਵੀ ਹੈਗਾ, ਜਾਂ ਕਈ ਵਾਰੀ ਲਈ ਕਈ ਲੋਕ ਕਹਿ ਦਿੰਦੇ ਵੀ ਵਾਤਾਵਰਨ ਦੇ ਵਿੱਚ ਜਿਹੜੀ ਇਤਨਾ ਤਬਦੀਲੀ ਆ ਰਹੀ ਆ, ਇਹ ਮਨੁੱਖ ਦੇ ਅ, ਜਿਹੜੀਆਂ ਕੀਤੀਆਂ ਗਲਤੀਆਂ ਜਾਂ ਸਰਕਾਰਾਂ ਦੀਆਂ ਗਲਤੀਆਂ।
ਹੂੰ। ਹੂੰ।
ਇਹਦੇ ਵਿੱਚ ਮੈਂ ਸਮਝਦਾ ਵੀ ਪੰਜਾਬ ਦਾ ਮਾਹੌਲ ਕਿੱਦਾਂ ਬਣਾਤਾ ਗਿਆ ਸਰਕਾਰਾਂ ਵੱਲੋਂ, ਸੈਂਟਰ, ਪੰਜਾਬ ਸਰਕਾਰ ਦੋਨੋਂ ਰਲ ਕੇ ਸਾਰਾ ਕੁਝ ਕਰੀ ਜਾ ਰਿਹਾ, ਤੇ ਦੋਸ਼ ਕਈ ਵਾਰੀ ਕਿਸਾਨਾਂ ਤੇ ਲਾ ਦਿੰਦੇ ਨੇ ਵੀ ਝੋਨੇ ਦੀ ਫਸਲ ਆ ਜਿਹੜੀ, ਇਹ ਤਬਾਹੀ ਦਾ ਸੰਕੇਤ ਆ।
ਹੂੰ। ਹੂੰ।
ਨਿੰਮਾਂ ਤੋਂ ਤਾਂ ਆਪਾਂ ਹੁਣ ਡਰ ਗਏ, ਤੇ ਅਸਲ ਡਰਨ ਵਾਲੀ ਗੱਲ ਆ ਜਿਹੜੀ ਉਹ ਝੋਨਾ ਆ।
ਜੀ। ਉਹ ਝੋਨਾ ਹੈ।
ਝੋਨੇ ਨੇ ਪਾਣੀ ਵੀ ਖਤਮ ਕਰਤਾ ਥੱਲਿਓਂ, ਤੇ ਸਭ ਤੋਂ ਵੱਡੀ ਗੱਲ ਵਾਤਾਵਰਨ ਵੀ ਖਰਾਬ ਕਰਤਾ, ਉਹ ਵੀ ਸਾਰਿਆਂ ਨੂੰ ਪਤਾ।
ਹੂੰ। ਹੂੰ।
ਇੱਕ ਜਿਹੜੀ ਜ਼ਰੂਰੀ ਚੀਜ਼ ਆ ਵੀ ਇਹਨੇ ਕਿਰਤ ਕਲਚਰ ਖਤਮ ਕੀਤਾ।
ਹੂੰ।
ਇਹ ਗਰੀਬਾਂ ਨੂੰ ਸਮਝ ਲਓ ਵੀ ਇਹਨੇ ਹੱਥਲ ਕਰ ਦਿੱਤਾ।
ਹੂੰ।
ਸਿਰਫ ਜਦੋਂ ਝੋਨਾ ਲਾਉਣਾ ਉਦੋਂ ਲੇਬਰ ਦੀ ਲੋੜ ਆ, ਜਦੋਂ ਕੱਟਣਾ ਆ ਉਦੋਂ ਤੱਕ ਕੰਬਾਈਨ ਨੇ ਕੱਟ ਦਿੱਤਾ।
ਹੂੰ। ਚਲੋ ਇਹ ਇਹ ਵਿਸ਼ੇ ਤੋਂ ਬਾਹਰ ਚਲੇ ਜਾਊਗਾ ਆਪਣੀ ਗੱਲ। ਅੱਜ ਦਾ ਵਿਸ਼ਾ ਆਪਣਾ ਸਿਰਫ ਨਿੰਮਾਂ ਤੇ ਹੀ ਆ। ਇਹ ਨਿੰਮਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਇਹਨਾਂ ਦੇ ਚਾਂਸ ਹੈਗੇ ਦੁਬਾਰਾ ਹਰੀਆਂ ਹੋਣ?
ਹਾਂ ਹਾਂ ਬਿਲਕੁਲ ਆ।
ਹੂੰ।
ਜਿਵੇਂ ਮੈਂ ਦੱਸਿਆ ਹੈ ਵੀ ਜਿੰਨੀ ਨਿੰਮ ਸੁੱਕ ਜਾਂਦੀ ਆ ਉਹ ਠੀਕ ਆ, ਉੱਥੋਂ ਤੱਕ ਆਪਾਂ ਰੱਖ ਕੇ ਤੇ ਉੱਪਰਲਾ ਸੁੱਕਾ ਟਾਹਣ ਕੱਟ ਦੇਣਾ, ਤੇ ਕੋਈ ਖਤਰੇ ਵਾਲੀ ਗੱਲ ਨਹੀਂ ਗੀ।
ਹੂੰ।
ਫਿਰ ਵੀ ਇਹਦੇ 'ਚ ਮੈਂ ਤਾਂ ਇਹ ਲੋਕਾਂ ਨੂੰ ਸੁਝਾਅ ਦਿਆਂਗਾ ਵੀ ਆਪਾਂ ਬੂਟਿਆਂ ਦੀ ਗਿਣਤੀ ਇੰਨੀ ਜ਼ਿਆਦਾ ਵਧਾ ਦਈਏ।
ਹੂੰ।
ਨਰੇਗਾ ਸਕੀਮ ਦੇ ਵਿੱਚ ਅਸੀਂ ਵੀ ਘਰਿਆਲੇ ਪਿੰਡ ਦੇ ਵਿੱਚ ਪੰਜਾਹ ਹਜ਼ਾਰ ਬੂਟਾ ਤਿਆਰ ਕੀਤਾ।
ਜੀ।
ਉਹਦੇ 'ਚ ਜਿੱਥੇ ਸੁਹਾਂਜਣਾ ਸੀ ਉੱਥੇ ਨਿੰਮਾਂ ਵੀ ਹਜ਼ਾਰਾਂ ਦੀ ਗਿਣਤੀ 'ਚ ਤਿਆਰ ਕੀਤੀਆਂ।
ਬਿਲਕੁਲ ਬਿਲਕੁਲ।
ਉੱਥੇ ਮੈਂ ਲਗਾਤਾਰ ਦੇਖਦਾ ਰਹਿੰਦਾ, ਜਿਹੜੀ ਸਾਡੀ ਨਰਸਰੀ ਆ ਸਰਕਾਰੀ ਹਸਪਤਾਲ ਦੇ ਵਿੱਚ, ਐਤਕੀ ਮੈਂ ਬੜਾ ਫੇਰ ਬਰੀਕੀ 'ਚ ਦੇਖਿਆ ਜਦੋਂ ਆ ਚਰਚਾ ਚੱਲੀ ਨਿੰਮਾਂ ਦੀ, ਤੇ ਉੱਥੇ ਨਿੰਮਾਂ ਦੇ ਜਿਹੜੇ ਬੂਟੇ ਅਸੀਂ ਅਗਸਤ ਮਹੀਨੇ ਤੱਕ ਲਾਏ ਆ, ਜਿਸ ਤਰ੍ਹਾਂ ਬਾਜ ਆ, ਜਿੱਡਾ ਕੁ ਆਹ ਮੋਢਾ ਨਾ, ਆ ਵੇਖੋ, ਇਹਦੇ ਮੁੱਢ ਜਿਹੜੇ ਨੇ ਬੂਟਿਆਂ ਦੇ, ਇੱਕ ਇੱਕ ਗਿੱਠ ਦੇ ਬੂਟੇ ਆ, ਇੱਕ ਇੱਕ ਫੁੱਟ ਦੇ, ਉਹ ਸਾਰੇ ਦੇ ਸਾਰੇ ਜਿੰਦਾ ਨੇ, ਹਰੇ ਨੇ, ਫੁੱਟ ਰਹੇ ਆ।
ਜੀ। ਹੂੰ।
ਜਿਹੜੇ ਇਦੋਂ ਪਤਲੇ ਸੀ, ਕਈ ਵਾਰੀ ਅਸੀਂ ਲੇਬਰ ਵਿਹਲੀ ਕਰਕੇ ਤੇ ਲਾਈ ਗਏ, ਸਤੰਬਰ ਤੱਕ ਵੀ ਲਾਈ ਗਏ। ਉਹ ਮੇਰਾ ਮੇਰਾ ਵੈਸੇ ਹੀ ਤਜਰਬਾ ਸੀ ਵੀ ਚਲਾ ਦੇਖਦੇ ਹਾਂ ਵੀ ਅਖੀਰ ਤੱਕ ਇਹ ਕਿੰਨੇ ਬੂਟੇ ਕਾਮਯਾਬ ਹੁੰਦੇ ਆ।
ਜੀ, ਇੱਕ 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 ਤਾਂ ਕਾਰਨ ਇੱਕ ਹੈਗਾ ਇਹ ਆ ਵੀ ਠੰਡ ਜ਼ਿਆਦਾ ਪੈਣ ਕਰਕੇ ਨਿੰਮਾਂ ਸੁੱਕ ਰਹੀਆਂ।
ਹਾਂ ਹਾਂ
ਦੂਜਾ ਕਾਰਨ ਇਹ ਵੀ ਤਾਂ ਨਹੀਂ ਹੋ ਸਕਦਾ ਵੀ ਪਾਣੀ ਦਾ ਜਿਹੜਾ ਲੈਵਲ ਉਹ ਥੱਲੇ ਜਾ ਰਿਹਾ, ਇਹਦਾ ਕਾਰਨ ਵੀ ਹੋ ਸਕਦਾ?
ਨਹੀਂ ਨਹੀਂ, ਪਾਣੀ ਦਾ ਲੈਵਲ ਨਹੀਂ, ਕਿਉਂਕਿ ਆਹ ਜਿਹੜਾ ਸਾਡਾ ਇਲਾਕਾ ਆ, ਇੱਥੇ ਤਾਂ ਪਾਣੀ ਬਹੁਤ ਦੂਰ ਆ। ਸਾਡਿਆਂ ਖੇਤਾਂ ਦੇ ਵਿੱਚ ਮੋਟਰਾਂ ਹੈਗੀਆਂ ਨੇ ਪੌਣੇ ਦੋ ਸੌ ਫੁੱਟ ਤੱਕ, ਇੱਥੇ ਵੀ ਆ ਸਾਡਾ ਬੋਰ ਆ ਜਿਹੜਾ ਡੇਢ ਸੌ ਫੁੱਟ ਤੱਕ ਆ। ਇਸ ਤੋਂ ਪਹਿਲਾਂ ਉੱਪਰ ਹੀ ਨਲਕੇ ਚੱਲਦੇ ਸੀ। ਨਿੰਮ ਦੇ ਉੱਤੇ ਕੋਈ ਅਸਰ ਨਹੀਂਗਾ, ਹੋਰਨਾਂ ਦੇ ਬੂਟਿਆਂ ਦੇ ਉੱਤੇ ਕੋਈ ਅਸਰ ਹੋ ਸਕਦਾ ਹੋਵੇ, ਪਰ ਇਹਦਾ 'ਚ ਇਹ ਨਹੀਂ ਵੀ ਪਾਣੀ ਦੀ ਘਾਟ ਕਰਕੇ ਬੂਟੇ ਸੁੱਕ ਗਏ ਆ। ਆ ਹੁਣ ਆਪਾਂ ਦੇਖਦੇ ਆ ਸਾਰੇ ਬੂਟੇ ਉਹ ਫੁੱਟਣ ਡਏ ਨੇ, ਥੱਲਿਓਂ ਫੋਟਾਂ ਸਾਫ਼ ਦਿਸ ਰਹੀਆਂ ਨੇ, ਤੇ ਪਾਣੀ ਦਾ ਨਹੀਂਗਾ, ਇਹਦਾ ਉੱਪਰਲੋਂ ਵਾਤਾਵਰਨ ਕਰਕੇ ਆ। ਜਿਵੇਂ ਪਹਿਲਾਂ ਮੈਂ ਦੇਖਿਆ ਅਸੀਂ ਸੰਨ ਚੁਹੱਤਰ ਦੇ ਵਿੱਚ ਬਹੁਤ ਜ਼ਿਆਦਾ ਧੁੰਦ ਪਈ ਸੀ, ਉਦੋਂ ਅਸੀਂ ਛੋਟੇ ਸੀ, ਤੇ ਉਦੋਂ ਤੋਂ ਦੇਖਿਆ ਵੀ ਜਿਹੜੀਆਂ ਦੇਸੀ ਕਿੱਕਰਾਂ ਨੇ, ਉਹ ਦੇਸੀ ਕਿੱਕਰਾਂ ਹੁਣ ਬਹੁਤ ਘਟ ਗਈਆਂ ਨੇ।
ਜੀ
ਤੇ ਇਹਨਾਂ ਨੂੰ ਆਪਾਂ ਜਿੱਥੇ ਚਿੰਤਾ ਕਰਨੀ ਆ, ਉੱਥੇ ਹੱਥੀਂ ਕਰਨਾ ਕੁਛ।
ਹੂੰ
ਗੁਰਬਾਣੀ ਦੇ ਵਿੱਚ ਆਪਣੇ ਹੱਥੀਂ ਆਪਣਾ ਆਪੇ ਕਾਜ ਸਵਾਰੀਏ।
ਸਵਾਰੀਏ।
ਇਹ ਹੁਣ ਸਾਰੇ ਮੁਲਕ ਨੂੰ ਮੈਂ ਕਹਿੰਦਾ, ਸਾਰੇ ਲੋਕਾਂ ਨੂੰ, ਮੰਨ ਲਓ ਸਾਡਾ ਘਰਿਆਲਾ ਪਿੰਡ ਆ, ਅੱਠ ਦਸ ਹਜ਼ਾਰ ਦੀ ਆਬਾਦੀ ਆ, ਤੇ ਕਿੰਨੇ ਕੁ ਲੋਕ ਨੇ ਜਿਹੜੇ, ਮੈਨੂੰ ਤਾਂ ਅੱਠ ਬੰਦੇ ਵੀ ਨਹੀਂ ਲੱਭਦੇ ਵੀ ਜਿਹੜੇ ਬੂਟੇ ਲਾਉਣ ਵਾਲੇ ਪਾਸੇ ਹੋਣ। ਸਾਰਿਆਂ ਨੂੰ ਬੇਨਤੀ ਹੈ ਵੀ ਅੱਠ ਨੌ ਦਸ ਹਜ਼ਾਰ ਦੀ ਆਬਾਦੀ ਆ, ਰੋਜ਼ ਦਾ ਇੱਕ ਇੱਕ ਲਿਫਾਫਾ ਵੀ ਭਰੋ ਤੇ ਦਸ ਹਜ਼ਾਰ ਬੂਟਾ ਤੇ ਇੱਕ ਹੀ ਦਿਨ 'ਚ ਤਿਆਰ ਹੋ ਗਿਆ। ਤੇ ਜਿੰਨੇ ਮਰਜ਼ੀ ਸੁੱਕਦੇ ਵੀ ਜਾਣ, ਸੁੱਕਣ ਵੀ ਅਸੀਂ ਲਾਉਂਦੇ ਵੀ ਜਾਈਏ ਤੇ ਵਾਤਾਵਰਨ ਦਾ ਤਵਾਜ਼ਨ ਵੀ ਵਿਗੜੇਗਾ ਨਹੀਂ।
ਜੀ, ਇਹ ਇਸੇ ਨੂੰ ਲੈ ਕੇ ਨਾ ਬਹੁਤ ਸਾਰੇ ਲੋਕਾਂ ਦੇ ਵਿਚਾਰ ਆ ਰਹੇ ਨੇ ਵੀ ਇਹ ਨਿੰਮਾਂ ਦੇ ਸੁੱਕਣ ਦੇ ਕਾਰਨ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ, ਹਨਾ? ਕਈਆਂ ਨੂੰ ਚਮੜੀ ਦੇ ਰੋਗ ਹੋ ਸਕਦੇ ਨੇ, ਕਈਆਂ ਦੇ ਅੱਖਾਂ ਦਾ ਕੋਈ ਨੁਕਸਾਨ ਹੋ ਸਕਦਾ ਜੇਕਰ ਇਹ ਰੁੱਖ ਹਰੇ ਨਹੀਂ ਹੁੰਦੇ। ਕਿ ਵਾਕਈ ਇਸ ਤਰ੍ਹਾਂ ਦਾ ਕੁਝ ਹੈਗਾ?
ਬਿਲਕੁਲ ਠੀਕ ਗੱਲ ਆ। ਤੇ ਪਹਿਲੀ ਤਾਂ ਗੱਲ ਆਪਾਂ ਰੁੱਖ ਖਤਮ ਹੋਣ ਨਹੀਂ ਦੇਣੇ। ਜੇ ਰੁੱਖ ਖਤਮ ਹੁੰਦਾ ਆ ਤੇ ਫਿਰ ਤਾਂ ਸਿੱਧੀ ਗੱਲ ਆ ਵੀ ਚਮੜੀ ਦੀ ਬਿਮਾਰੀ, ਦੰਦਾਂ ਦੀ ਬਿਮਾਰੀ, ਜਿਹੜੇ ਆ ਜੋ ਵੀ ਦੰਦਾਂ ਦੇ ਨੁਕਸ ਨੇ, ਜੇ ਆਪਾਂ ਨਿੰਮ ਦੀ ਦਾਤਣ ਕਰਦੇ ਆ, ਨਿੰਮ ਦੇ ਪੱਤਿਆਂ ਤੋਂ ਕਿੰਨੀਆਂ ਦਵਾਈਆਂ ਬਣਦੀਆਂ ਨੇ, ਇਹ ਇੱਕ ਚਿੰਤਾ ਦਾ ਵਿਸ਼ਾ ਆ। ਤੇ ਇਹਨੂੰ ਹੁਣ ਚੰਗੀ ਗੱਲ ਆ ਵੀ ਜਿਹੜੇ ਸੱਜਣਾ ਨੇ ਇਹ ਗੱਲ ਉਭਾਰੀ ਆ, ਤੇ ਆਪਾਂ ਵੀ ਤਾਂ ਹੀ ਇਸ ਵਿਸ਼ੇ ਤੇ ਅੱਜ ਗੱਲ ਕਰ ਰਹੇ ਆ। ਤੇ ਨਿੰਮ ਆ ਜਿਹੜਾ, ਇਹ ਕੁਦਰਤ ਦਾ ਇੱਕ ਸਾਨੂੰ ਤੋਹਫਾ ਆ।
ਹੂੰ
ਇਹ ਜਿਹੜੀਆਂ ਮੈਡੀਕਲ ਦਵਾਈਆਂ ਨੇ, ਐਲੋਪੈਥੀ ਆ, ਉਹ ਤਾਂ ਦਿਸਦੀ ਹੈ ਵੀ ਪੈਸੇ ਦਿਓ ਤੇ ਗੋਲੀਆਂ ਖਾਓ, ਉਹਦੇ ਕਿੰਨੇ ਸਾਈਡ ਇਫੈਕਟ ਕਿੰਨੇ ਆ।
ਜੀ।
ਮੈਂ ਖੁਦ ਬੰਦਿਆਂ ਦੀ, ਕਿਉਂਕਿ ਆਪਣੇ ਹੁਣ ਗੱਲ ਦਾ ਲੰਮਾ ਵਿਸ਼ਾ ਹੋ ਜਾਣਾ, ਜਿਹੜੇ ਲੋਕ ਨਿੰਮ ਦੀ ਦਾਤਨ ਰੋਜ਼ ਕਰਦੇ ਆ, ਉਹਨਾਂ ਨੂੰ ਡੈਂਟਿਸਟ ਦੇ ਕੋਲ ਬਹੁਤ ਘੱਟ ਜਾਣਾ ਪੈਂਦਾ, ਜਾਂ ਤਾਂ ਲੋੜ ਹੀ ਨਹੀਂ ਪੈਂਦੀ ਜਾਣ ਦੀ।
ਜਾਣ ਦੀ ਲੋੜ
ਤੇ ਸਾਡੀ ਤਾਂ, ਅਸੀਂ ਤਾਂ ਗਰੀਬਾਂ ਦੀਆਂ ਗੱਲਾਂ ਕਰਦੇ ਆ।
ਬਿਲਕੁਲ।
ਅਮੀਰ ਲੋਕ ਨੇ ਵੱਡੇ ਵੱਡੇ ਡੈਂਟਿਸਟਾਂ ਦੇ ਕੋਲ ਜਾ ਕੇ ਨਵੇਂ ਦੰਦ ਲਵਾ ਲੈਣ, ਪੁਰਾਣੇ ਕੱਢ ਲੈਣ, ਉਹਨਾਂ ਦੀ ਮਰਜ਼ੀ ਹੁੰਦੀ ਆ। ਅਸੀਂ ਗਰੀਬਾਂ ਦੀ ਗੱਲ ਕਰਦੇ, ਗਰੀਬਾਂ 'ਚ ਰਹਿੰਦੇ ਆ, ਤੇ ਗਰੀਬ ਲੋਕਾਂ ਨੂੰ ਮੇਰੀ ਬੇਨਤੀ ਆ ਉਹ ਨਿੰਮ ਦੀ ਦਾਤਨ ਕਰਨ, ਨਿੰਮ ਦੀਆਂ ਜਿਹੜੀਆਂ ਕਰੂੰਬਲੀਆਂ ਨੇ ਹੋਰ ਪੰਦਰਾਂ ਦਿਨਾਂ ਤੱਕ, ਵੀਹਾਂ ਤੱਕ, ਇਹਨਾਂ ਨੇ ਮਈ ਮਹੀਨੇ ਤੱਕ ਹਰੀਆਂ ਭਰੀਆਂ ਹੋ ਜਾਣਾ।
ਜੀ।
ਤੇ ਨਿੰਮ ਦੀਆਂ ਕਰੂੰਬਲੀਆਂ ਖਾਈਏ, ਨਿੰਮ ਦੀਆਂ ਦਾਤਨਾਂ ਕਰੀਏ ਤੇ ਸਾਨੂੰ ਕੋਈ ਲਗਭਗ ਲਾਗੇ ਬੰਨੇ ਕੋਈ ਬਿਮਾਰੀ ਜਿਹੜੀ ਸਾਡੀ ਨਹੀਂ ਆਵੇਗੀ।
ਸੋ ਆਪਾਂ ਕੁਝ ਹੋਰ ਗੱਲਾਂ ਬਾਤਾਂ ਕਰਦੇ ਹਾਂ। ਇੱਕ ਆ ਵੀ ਤਸਵੀਰ ਜ਼ਰੂਰ ਦਿਖਾ ਦਿਓ। ਤੇ ਇਹ ਤੁਸੀਂ ਦੇਖ ਸਕਦੇ ਹੋ ਦਰਸ਼ਕੋ ਵੀ ਉੱਤੋਂ ਕੱਟੀ ਹੋਈ ਹੈ। ਇਹ ਹੋਣੀ ਕੱਟੀ ਹੈ ਜੀ ਕਿ ਪਹਿਲਾਂ ਹੀ ਕੱਟੀ ਸੀ?
ਇਹ ਅਸਲ ਵਿੱਚ ਕੀ ਹੁੰਦਾ ਹੈ ਵੀ ਕੋਈ ਵੀ ਰੁੱਖ ਨੂੰ ਆਪਾਂ ਨੂੰ ਕਾਂਟ ਛਾਂਟ ਕਰਨੀ ਜ਼ਰੂਰੀ ਆ। ਜਿਹੜੇ ਘਰਾਂ ਦੇ ਵਿੱਚ ਰੁੱਖ ਹੁੰਦੇ ਆ ਉਹਨਾਂ ਨੂੰ ਆਪਾਂ ਨੂੰ ਧੁੱਪ ਵੀ ਚਾਹੀਦੀ ਸਿਆਲ ਦੇ ਵਿੱਚ।
ਜੀ, ਬਿਲਕੁਲ ਬਿਲਕੁਲ।
ਇਹ ਅਸੀਂ ਫਿਰ ਹਰ ਸਾਲ, ਕਿਉਂਕਿ ਇੱਥੇ ਹੀ ਇਸ ਵਿਹੜੇ ਦੇ ਵਿੱਚ ਹੀ ਅਸੀਂ ਧੁੱਪ 'ਚ ਬਹਿਣਾ, ਤੇ ਇੱਥੇ ਜੇ ਆਪਾਂ ਇਹਨੂੰ ਨਹੀਂ ਕੱਟਦੇ ਇਹ ਤਾਂ ਬਹੁਤ ਵੱਡੀ ਹੋ ਜਾਏਗੀ।
ਹੂੰ ਹੂੰ
ਵੱਡੀ ਨਿੰਮ ਇੱਕ ਤਾਂ ਸਾਨੂੰ ਸਰਦੀਆਂ ਦੇ ਵਿੱਚ ਛਾਂ ਨਹੀਂ ਆਉਂਦੀ, ਦੂਜੀ ਗੱਲ ਆ ਜਦੋਂ ਮਈ ਜੂਨ 'ਚ ਹਨੇਰੀਆਂ ਆਉਂਦੀਆਂ ਫਿਰ ਇਹਦੇ ਡਿੱਗਣ ਦੇ ਵੀ ਡਰ ਆ, ਕਿਉਂਕਿ ਇੱਥੇ ਹੀ ਬਾਹਰ ਜੇ ਸੁੱਤੇ ਆ, ਤੇ ਇਸ ਕਰਕੇ ਇਹਨੂੰ ਜੇ ਕੱਟਾਂਗੇ ਤੇ ਬੂਟਾ ਸਿਹਤਮੰਦ ਵੀ ਰਹਿੰਦਾ। ਹਾਂ, ਬਾਹਰ ਖੇਤਾਂ ਦੇ ਵਿੱਚ ਸੜਕਾਂ ਤੇ ਰੁੱਖ ਲੱਗੇ ਆ, ਉੱਥੇ ਤਾਂ ਨਾ ਕਿਸੇ ਨੇ ਕੱਟਣੇ ਆ, ਤੇ ਜੇ ਉੱਥੇ ਵੀ ਕਾਂਟ ਛਾਂਟ ਹੋਵੇ ਤੇ ਫਿਰ ਉਹਨਾਂ ਦੀ ਵੀ ਦਿੱਖ ਵਧੀਆ ਬਣੇਗੀ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਇਹ ਇਹ ਨਿੰਮ ਜਿਹੜੀ ਹੈ ਇਹ ਪੂਰਾ ਸਿਆਲ ਤੱਕ ਇਹਦੇ ਪੱਤੇ ਹਰੇ ਰਹਿੰਦੇ ਹਨਾ, ਕੀ ਇਹਨਾਂ ਦੇ ਕੋਈ ਬੀਜ ਦੇ ਵਿੱਚ ਫਰਕ ਆ ਕਿ ਜਾਂ ਫਿਰ ਉਹ ਨਾਰਮਲ ਉਹਨਾਂ ਵਰਗਾ ਹੀ ਆ?
ਵੀ ਸਾਰਾ ਕੁਝ ਇਦਾਂ ਆ। ਇਹ ਹੁਣ ਸਾਡਾ ਫਾਰੈਸਟ ਮਹਿਕਮੇ ਦੇ ਜਿਹੜੇ ਵਿਗਿਆਨੀ ਆ, ਪੀਏਯੂ ਦੇ ਜਿਹੜੇ ਵਿਗਿਆਨੀ ਆ, ਉਹਨਾਂ ਨੂੰ ਸਾਡਾ ਸਵਾਲ ਆ, ਆਹ ਤਿੰਨ ਨਿੰਮਾਂ ਨੇ, ਚੌਥੀ ਉਧਰਲੇ ਪਾਸੇ ਵੀ ਦਿਖਾਉਣੇ ਤੁਹਾਨੂੰ, ਇਹ ਚੌਂ ਦੇ ਹੀ ਗੁਣ ਵੱਖੋ ਵੱਖਰੇ ਆ, ਹੈਗੀ ਨਿੰਮ ਹੀ ਆ।
ਹੈਗੀ ਨਿੰਮ ਹੀ ਆ।
ਆਹ ਜਿਹੜੀ ਨਿੰਮ ਦੇ ਆਪਾਂ ਥੱਲੇ ਖੜੇ ਆ, ਆਮ ਰੂਟੀਨ ਦੇ ਵਿੱਚ ਇਹਦੇ ਪੱਤੇ ਸਾਰਾ ਸਾਲ ਹਰੇ ਰਹਿੰਦੇ ਸੀ, ਜਨਵਰੀ ਤੱਕ ਹਰੇ ਰਹਿੰਦੇ ਸੀ।
ਜੀ ਜੀ।
ਐਤਕੀ ਤਾਂ ਤਾਂ ਸੁੱਕ ਗਏ ਵੀ ਐਤਕੀ ਜ਼ਿਆਦਾ ਠੰਡ ਆ।
ਜ਼ਿਆਦਾ ਠੰਡ।
ਜਿਹੜੀਆਂ ਦੂਜੀਆਂ ਨਿੰਮਾਂ ਨੇ ਉਹਨਾਂ ਦੇ ਪੱਤੇ ਸਰਦ ਇਹਨਾਂ ਦਿਨਾਂ ਦੇ ਵਿੱਚ ਸਾਰੇ ਝੜ ਜਾਂਦੇ ਸੀ। ਇਹ ਕੁਦਰਤੀ ਵਰਤਾਰਾ, ਇਹ ਕੋਈ ਨਾ ਕੋਈ ਜ਼ਿਆਦਾ ਆਪਾਂ ਮੌਸਮ ਦੇ ਨਹੀਂ ਆਪਾਂ ਕਹਿ ਸਕਦੇ ਵੀ ਇਹ ਮੌਸਮ ਮੌਸਮ ਕਰਕੇ ਤਾਂ ਐਤਕੀ ਸੜ ਗਏ ਆ ਪੱਤੇ। ਆਮ ਠੰਡ ਦੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਨਾਸ਼ਪਾਤੀ ਆ, ਉਹਦੇ ਆੜੂਆਂ ਦੇ ਆ, ਲੂਚਿਆਂ ਦੇ ਆ, ਅੰਗੂਰਾਂ ਦੇ, ਉਹ ਪੱਤੇ ਸਰਦੀਆਂ ਦੇ ਵਿੱਚ ਝੜ ਕੇ ਪਹਿਲੇ ਡਿੱਗਣੇ ਡਿੱਗਣੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਹੁਣ ਨਾਸ਼ਪਾਤੀ ਆ ਜਾਂ ਦੂਜੇ ਫਲ ਨੇ, ਉਹ ਮੰਨ ਲਓ ਮਾਰਚ ਦੇ ਸ਼ੁਰੂ ਚ, ਫਰਵਰੀ ਦੇ ਐਂਡ ਤੋਂ ਹੀ ਉਹਨਾਂ ਦੇ ਫਟਾਰੇ ਆ ਜਾਂਦੇ ਆ।
ਜੀ। ਜੀ, ਆਪਾਂ ਹੋਰ ਗੱਲਾਂ ਬਾਤਾਂ ਨਾਲ ਨਾਲ ਕਰਦੇ, ਨਾਲ ਉਹ ਨਿੰਮ ਵੀ ਦੇਖਦੇ ਆ। ਨਿੰਮ ਜਿਹੜਾ ਬਹੁਤ ਗੁਣਕਾਰੀ ਰੁੱਖ ਹੈ ਹਨਾ, ਹੋਰ ਇਹਦੇ ਜੇ ਆਪਾਂ ਗੁਣਾਂ ਬਾਰੇ ਜਾਣਨਾ ਹੋਵੇ, ਜਿਸ ਤਰ੍ਹਾਂ ਤੁਸੀਂ ਕੀਤਾ ਕਿਹਾ ਵੀ ਦਾਤਣ ਕਰਨੀ ਇਹਦੀ ਬਹੁਤ ਜ਼ਰੂਰੀ ਹਨਾ, ਹੋਰ ਕਿਹੜੇ ਕਿਹੜੇ ਕੰਮਾਂ ਵਾਸਤੇ ਜਿਹੜੇ ਹੋਰ ਕਿੰਨੇ ਕੁ ਗੁਣ ਨੇ ਨਿੰਮ ਦੇ, ਇਹ ਵੀ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਇਹ ਹੁਣ ਜ਼ਿਆਦਾ ਆਪਾਂ ਨੂੰ ਚਲੋ ਜਾਣਕਾਰੀ ਨਹੀਂ ਜਿੰਨੀ ਕੁ ਹੈਗੀ ਆ।
ਹਾਂ।
ਜਿਹੜੇ ਲੋਕਾਂ ਨੂੰ ਸ਼ੂਗਰ ਆ, ਜਦੋਂ ਹੁਣ ਸਾਉਣ ਮਹੀਨੇ 'ਚ ਨਿੰਮ ਦੀਆਂ ਨਮੋਲੀਆਂ ਪੱਕਦੀਆਂ ਨੇ ਤੇ ਉਦੋਂ ਵੇਲੇ ਬੈਠੇ ਨਿੰਮ ਦੀਆਂ ਨਮੋਲੀਆਂ ਹੀ ਚੂਸੀ ਜਾਓ ਤੁਸੀਂ ਉਹ ਜਿਹੜੀ ਗਿਟਕ ਆ, ਗਿਟਕ ਤਾਂ ਨਹੀਂ ਆਪਾਂ ਖਾਣੀ, ਜਿਸ ਤਰ੍ਹਾਂ ਆਪਾਂ ਜਾਮਣ ਖਾਂਦੇ ਆ, ਅੰਬ ਚੂਪਦੇ ਆ, ਇਸੇ ਤਰ੍ਹਾਂ ਨਿੰਮ ਦੀਆਂ ਨਮੋਲੀਆਂ ਬੜੀਆਂ ਮਿੱਠੀਆਂ ਹੋ ਜਾਂਦੀਆਂ ਨੇ।
ਹਾਂ, ਜੀ ਜੀ, ਜੀ।
ਤੇ ਅਸਲ ਵਿੱਚ ਤਾਂ ਜਿਹੜੇ ਆਯੁਰਵੈਦ ਦੇ ਮਾਹਰ ਨੇ ਉਹ ਨਿੰਮ ਦੀਆਂ ਨਮੋਲੀਆਂ ਦਾ ਪਾਊਡਰ ਬਣਾ ਕੇ ਉਹ ਵੀ ਜਿਹੜੀਆਂ ਸਾਡੇ ਜਿਸ ਤਰ੍ਹਾਂ ਅਲਰਜੀ ਆ ਜਾਂ ਚਮੜੀ ਦੇ ਰੋਗ ਹੋ ਗਏ, ਉਹਨਾਂ ਵਾਸਤੇ ਇਹ ਸਮਝ ਲਓ ਵੀ ਨਿੰਮ ਦਾ ਰੁੱਖ ਆ ਜਿਹੜਾ, ਇਹ ਇੱਕ ਜ਼ਰੂਰੀ ਆ ਸਿਹਤ ਸਾਡੇ ਮਨੁੱਖੀ ਜੀਵਨ ਦੇ ਵਿੱਚ ਬਹੁਤ ਜ਼ਰੂਰੀ।
ਹੂੰ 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 ਪੁਰਾਣੇ ਸਮੇਂ 'ਚ ਨਾ ਲੋਕ ਦੱਸਦੇ ਹੁੰਦੇ ਸੀ, ਕਹਿੰਦੇ ਵੀ ਕਿਸੇ ਨੂੰ ਟਾਈਫਾਇਡ ਬੁਖਾਰ ਹੈ ਤਾਂ ਉਹਦਾ ਮੰਜਾ ਨਿੰਮ ਥੱਲੇ ਡਾਹ ਦਿਓ, ਉਹਦਾ ਟਾਈਫਾਇਡ ਬੁਖਾਰ ਲੱਥ ਜਾਂਦਾ।
ਹਾਂ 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 ਬਿਲਕੁਲ ਠੀਕ ਆ, ਕਿਉਂਕਿ ਉੱਥੇ ਜਿਹੜਾ ਮਾਹੌਲ ਆ, ਵਾਤਾਵਰਨ ਆ, ਉਹ ਉਹੋ ਜਿਹਾ ਹੀ ਹੋ ਜਾਂਦਾ।
ਹੂੰ ਜੀ ਹੂੰ
ਹੁਣ ਜਿਸ ਤਰ੍ਹਾਂ ਇੱਕ ਐਲਸਟੋਨੀਆ ਰੁੱਖ ਆ, ਉਹ ਉਹਦੇ ਲਾਗੇ ਲਾਗੇ ਉਹ ਸਾਰੀ ਜ਼ਹਿਰ ਛੱਡਦਾ ਪਿਆ।
ਜੀ ਹੂੰ ਹੂੰ
ਤੇ ਇਹ ਜਿਹੜਾ ਨਿੰਮ ਆ, ਨਿੰਮ ਦੇ ਚਾਰ ਚੁਫੇਰੇ, ਜਿਸ ਤਰ੍ਹਾਂ ਹੁਣ ਗੁਲਾਬ ਦੇ ਬੂਟੇ ਆਪਣੇ ਇੱਥੇ ਲੱਗੇ ਆ, ਜਿੱਥੇ ਗੁਲਾਬ ਦਾ ਬੂਟਾ ਲੱਗਾ ਲਾਗੇ ਮਹਿਕ ਆਉਣਾ ਹੀ ਆਉਣਾ।
ਹੂੰ ਆਉਣਾ ਹੀ ਆਉਣਾ।
ਤੇ ਇਸੇ ਤਰ੍ਹਾਂ ਨਿੰਮ ਦੇ ਥੱਲੇ ਵੀ ਉਹੋ ਜਿਹੀ ਤਸੀਰ ਹੋ ਜਾਂਦੀ ਆ।
ਜੀ।
ਆਹ ਵੇਖੋ, ਆਹ ਨਿੰਮ ਆ ਜਿਹੜੀ, ਇਹ ਨਿੰਮ ਇਹ ਵੀ ਅਸੀਂ ਸਰਦੀਆਂ ਦੇ ਵਿੱਚ ਕੱਟੀ ਆ।
ਆ ਦਿਖਾਓ, ਤਸਵੀਰ ਦਿਖਾ ਦਿਓ। ਹੂੰ
ਕੱਟਣੀ ਪਹਿਲਾਂ ਵੀ ਅੱਗੇ ਆਪਾਂ ਗੱਲ ਕੀਤੀ ਵੀ ਰੁੱਖ ਨਿੰਮ ਦਾ ਘਰ ਦੇ ਵਿੱਚ ਕੱਟਣਾ ਬੜਾ ਜ਼ਰੂਰੀ, ਕਿਉਂਕਿ ਇਧਰਲੇ ਪਾਸੇ ਵੇਖੋ ਬਿਲਡਿੰਗ ਆ, ਇੱਥੇ ਹੀ ਸਬਜ਼ੀ ਵੀ ਲਾਈ ਆ।
ਹੂੰ ਜੀ।
ਜਿੰਨੀ ਕੁ ਸਾਨੂੰ ਥਾਂ ਦੀ ਲੋੜ ਆ, ਇਹਦੀ ਛਾਂ ਦੀ ਲੋੜ ਆ ਸਾਨੂੰ, ਓਨੀ ਕੁ ਅਸੀਂ ਇਹਨੂੰ ਕੱਟਿਆ।
ਹੂੰ ਹੂੰ
ਤੇ ਆਹ ਰੁੱਖ ਵੇਖੋ ਦੂਜੇ ਸਾਰਿਆਂ ਨਾਲੋਂ ਵੱਖਰਾ ਇਹਦਾ।
ਹੂੰ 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 ਹੂੰ
ਤੇ ਇਹਨੂੰ ਤੁਸੀਂ ਦੇਖੋ ਦੂਰ ਤੱਕ ਸਭ ਉੱਪਰ ਤੱਕ ਜਿਹੜਾ ਪੰਦਰਾਂ ਫੁੱਟ ਉੱਚਾ ਹੈ, ਮੰਨ ਲਓ ਇਹਦੀ ਲੰਬਾਈ ਆ, ਤੇ ਸਾਰੀ ਸਾਰੀ ਫੁੱਟ ਪਈ ਆ।
ਜੀ ਅੱਗੇ ਜੀ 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 ਹੂੰ
ਜਿਹੜੀ ਉਧਰ ਤੁਹਾਨੂੰ ਨਿੰਮ ਦਿਖਾਈ ਸੀ, ਜਿਹਦੇ ਵੱਖਰਾ ਹੀ ਕਰੈਕਟਰ ਆ, ਉਹਦੇ ਪੱਤੇ ਸਰਦੀਆਂ ਦੇ ਵਿੱਚ ਨਹੀਂ ਝੜਦੇ ਹੁੰਦੇ, ਐਸ ਨਿੰਮ ਦੇ ਆਮ ਕਰਕੇ ਝੜ ਜਾਂਦੇ ਆ।
ਹੂੰ ਹੂੰ ਹੂੰ
ਪਰ ਇਹਦੇ 'ਚ ਵਾਧਾ ਐਤਕੀ ਇਹ ਹੋ ਗਿਆ ਵੀ ਇਹਦੇ ਤੇ ਠੰਡ ਦਾ ਅਸਰ ਬਹੁਤ ਘੱਟ ਹੋਇਆ ਆ, ਟੋਟਲੀ ਫੁੱਟ ਪਿਆ ਰੁੱਖ ਆ ਜਿਹੜਾ।
ਬਹੁਤ ਘੱਟ ਹੋਇਆ ਹੂੰ
ਤੇ ਜਿਹੜੀ ਬਾਰ-ਬਾਰ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜੇ ਸਾਇੰਸਦਾਨ ਨੇ, ਪੰਜਾਬ ਸਰਕਾਰ ਜਾਗੇ, ਇੱਧਰ ਉੱਧਰ ਦੇ ਜਿਹੜੇ ਉਹ ਲੋਕਾਂ ਨੂੰ ਲੋਕ ਲੁਭਾਉਣੇ, ਮੁਫਤ ਵਾਲੀਆਂ ਚੀਜ਼ਾਂ, ਲੋਕਾਂ ਦਾ ਅਣਖ ਗੈਰਤ ਖਤਮ ਕਰ ਦਿੱਤੀ।
ਹੂੰ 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 ਹੂੰ
ਤੇ ਸਰਕਾਰ ਇਦਾਂ ਦੇ ਵੀ ਕੰਮ ਕਰੇ, ਕਿਉਂਕਿ ਬੜੀ ਜ਼ਰੂਰੀ ਨੇ ਸਰਕਾਰ ਦੇ ਕਰਨ ਵਾਲੇ, ਵੀ ਇਹੋ ਜਿਹੇ ਬੂਟਿਆਂ ਤੋਂ, ਐਸ ਬੂਟੇ ਦੀਆਂ ਮੈਂ ਸਮਝਦਾ ਵੀ ਜਿੰਨੀਆਂ ਨਮੋਲੀਆਂ ਨੇ ਉਹਨਾਂ ਨੂੰ ਗਾਂਹ ਉਹ ਇੱਕ ਵੀ ਨਮੋਲੀ ਵੇਸਟ ਨਹੀਂ ਜਾਣੀ ਚਾਹੀਦੀ।
ਹੂੰ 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 ਮੈਨੂੰ ਲੱਗਦਾ ਵੀ ਤੁਹਾਨੂੰ ਆਈਡੀਆ ਹੋ ਗਿਆ ਵੀ ਇਹ ਜ਼ਿਆਦਾ ਇਹ ਠੰਡ ਝੱਲਦਾ।
ਹਾਂ ਹਾਂ ਆ ਆ ਇਹ ਸਭ ਤੋਂ ਆ ਇਹ ਇਹ ਚੱਲਦਾ ਆ।
ਹਾਂ
ਹੁਣ ਜਿਸ ਤਰ੍ਹਾਂ ਆਪਾਂ ਤਿੰਨ ਜਣੇ ਆ, ਇੱਕ ਕੈਮਰਾਮੈਨ ਨੇ, ਆਪਾਂ ਗੱਲ ਕਰ ਰਹੇ ਆ, ਸਾਡੀ ਤਸੀਰ ਤਿੰਨਾਂ ਦੀ ਵੱਖੋ ਵੱਖਰੀ ਆ।
ਹਾਂ ਜੀ ਜੀ ਵੱਖਰੀ ਵੱਖਰੀ ਹੈ।
ਪੁਰਾਣੀ ਕਹਾਵਤ ਆ, ਕਹਿੰਦੇ ਹੁੰਦੇ ਨਾ ਵੀ ਕਿਸੇ ਨੂੰ ਮਾਂ ਮਾਫ, ਕਿਸੇ ਨੂੰ ਬਾਦੀ।
ਹੂੰ
ਕਿਸੇ ਤੇ ਪਿੱਤ ਭਾਰੂ ਆ, ਕਿਸੇ ਤੇ ਕਫ ਭਾਰੂ ਆ।
ਹੂੰ ਹੂੰ
ਹੁਣ ਇਹਦੀ ਮੋਟੀ ਉਦਾਹਰਨ ਮੈਂ ਦੱਸਦਾ ਵੀ ਜਿਹਦੇ ਤੇ ਪਿੱਤ ਭਾਰੂ ਆ, ਆਯੁਰਵੈਦ ਦਾ ਸਿਧਾਂਤ ਆ ਇਹ ਸਦੀਆਂ ਪੁਰਾਣਾ, ਐਲੋਪੈਥੀ ਤਾਂ ਕੱਲ੍ਹ ਦੀ ਗੱਲ ਆ।
ਹੂੰ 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 ਬਿਲਕੁਲ।
ਜਿਹੜੇ ਬੰਦੇ ਤੇ ਪਿੱਤ ਭਾਰੂ ਆ, ਉਹਨੂੰ ਗਰਮੀ ਜ਼ਿਆਦਾ ਲੱਗਦੀ ਆ, ਉਹਨੂੰ ਠੰਡ ਨਹੀਂ ਲੱਗਦੀ, ਜਾਂ ਠੰਡ ਦੂਜੇ ਮੁਕਾਬਲਿਆਂ ਦੇ ਦੂਜਿਆਂ ਦੇ ਮੁਕਾਬਲੇ ਘੱਟ ਲੱਗਦੀ ਆ।
ਬਿਲਕੁਲ। ਜੀ ਘੱਟ ਲੱਗਦੀ।
ਇਸੇ ਤਰ੍ਹਾਂ ਹੀ ਆਹ ਨਿੰਮ ਦਾ ਰੁੱਖ ਆ ਜਿਹੜਾ, ਇਹ ਜਿਹੜੇ ਰੁੱਖਾਂ ਦੇ ਵਿਗਿਆਨੀ ਨੇ, ਉਹ ਸਰਕਾਰਾਂ ਨੇ ਜਿਹੜੀਆਂ, ਉਹਨਾਂ ਦਾ ਵਿਸ਼ਾ ਆ ਇਹ ਦੇਖਣਾ ਵੀ ਇਹਦੇ ਵਿੱਚ ਕੀ ਖੂਬੀ ਆ ਤੇ ਇਹ ਦੂਜੇ ਬੂਟਿਆਂ ਦੇ ਨਾਲੋਂ ਇਹ ਪਹਿਲਾਂ ਫੁੱਟ ਪਿਆ।
ਹਾਂ ਹੂੰ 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 ਪਹਿਲਾਂ ਫੁੱਟ ਬਿਲਕੁਲ।
ਇਹ ਸਰਕਾਰ ਦਾ ਵਿਸ਼ਾ ਬਣਦਾ। ਤੇ ਇਹਦੇ ਤੇ ਬੜੀ ਮਨੁੱਖਤਾ ਨੂੰ, ਪੰਜਾਬੀਆਂ ਨੂੰ, ਗਰੀਬ ਲੋਕਾਂ ਨੂੰ ਇਹਦਾ ਬੜਾ ਫਾਇਦਾ ਹੋਵੇਗਾ, ਕਿਉਂਕਿ ਅੱਜ ਅਹ, ਜਿਹੜੀਆਂ ਬਿਮਾਰੀਆਂ ਜਿਸ ਤਰ੍ਹਾਂ ਫੈਲ ਗਈਆਂ ਨੇ, ਉਹ ਸਾਡਾ ਖਾਣ ਪੀਣ ਕਰਕੇ ਵੀ ਆ ਤੇ ਪ੍ਰਾਈਵੇਟ ਅਦਾਰੇ ਨੇ ਜਿਹੜੇ, ਕਾਰਪੋਰੇਟ ਘਰਾਣੇ ਨੇ ਜਿਹੜੇ, ਸਰਕਾਰਾਂ ਉਹਨਾਂ ਨੂੰ ਹੱਲਾਸ਼ੇਰੀ ਦਿੰਦੀਆਂ।
ਹੂੰ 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 ਜੀ
ਗੱਲ ਫਿਰ ਸਰਕਾਰਾਂ ਤੇ ਮੈਂ ਲਿਆਉਣੀ ਆ ਮੋੜ ਘੋੜ ਕਰਕੇ।
ਜੀ।
ਸਰਕਾਰਾਂ ਹੀ ਵਾਤਾਵਰਨ ਖਰਾਬ ਕਰ ਰਹੀਆਂ ਨੇ, ਸਰਕਾਰਾਂ ਹੀ ਵਾਤਾਵਰਨ ਠੀਕ ਕਰ ਸਕਦੀਆਂ ਨੇ। ਦੁਬਈ ਮੁਲਕ ਆ, ਮੈਂ ਤਾਂ ਕਿਸੇ ਮੁਲਕ ਗਿਆ ਨਹੀਂ, ਨਾ ਜਾਣ ਦਾ ਕੋਈ ਫਾਇਦਾ ਹੀ ਆ।
ਜੀ ਜੀ
ਪਾਕਿਸਤਾਨ ਵੇਖਾਂ ਜਾਂ ਆਪਣਾ ਘਰ ਬਾਹਰ, ਦੁਬਈ ਇਲਾਕਾ ਜਿਹੜਾ, ਦੁਬਈ ਵੇਖੋ ਕਿੰਨੀ ਗਰਮੀ ਆ।
ਹੂੰ
ਉੱਥੋਂ ਦੇ ਸਰਕਾਰਾਂ ਨੇ ਟੈਂਪਰੇਚਰ ਡਾਊਨ ਕਰ ਲਿਆ।
ਹੂੰ
ਸਾਡੀ ਜਿਹੜੀ ਪੰਜਾਬ ਦੀ ਜਰਖੇਜ ਤੇ ਦੁਨੀਆ 'ਚ ਮੰਨੀ ਗਈ ਜ਼ਮੀਨ ਆ ਤੇ ਵਾਤਾਵਰਨ ਸਾਡਾ ਸਾਡਾ ਤਬਾਹੀ ਦੇ ਕੰਢੇ ਤੇ ਜਾ ਰਿਹਾ। ਜਿਹੜੀ ਨੌਜਵਾਨ ਪੀੜ੍ਹੀ, ਛੋਟੇ ਜੰਮੇ ਅੱਜ ਜਿਹੜੇ ਅੱਜ ਬੱਚੇ ਪੈਦਾ ਹੋ ਰਹੇ ਜਿਹੜੇ, ਉਹਨਾਂ ਵਾਸਤੇ ਸਰਕਾਰਾਂ, ਸਾਰੀਆਂ ਪਾਰਟੀਆਂ, ਇਹ ਨਹੀਂ ਵੀ ਜਿਹੜੀ ਅੱਜ ਪਾਰਟੀ ਰਾਜ ਕਰ ਰਹੀ ਆ, ਜਿਹੜੀਆਂ ਪਹਿਲੀਆਂ ਨੇ ਰਾਜ ਕੀਤਾ ਸੀ ਉਹਨਾਂ ਨੇ ਕੀ ਦਿੱਤਾ, ਆਉਣ ਵਾਲੇ ਸਮੇਂ 'ਚ ਵੋਟਾਂ ਨੇ ਹੁਣ ਇਹ ਕਿਹੜੇ ਨਾਅਰੇ ਸਾਨੂੰ ਦੇਣਗੀਆਂ। ਮੇਰਾ ਖਿਆਲ ਆ ਵੀ ਜੇ ਕੋਈ ਲੋਕ ਜਾਗਦੇ ਹੋਣ, ਇਹਨਾਂ ਸਾਰੀਆਂ ਪਾਰਟੀਆਂ ਨੂੰ ਕਟਹਿਰੇ 'ਚ ਖੜੇ ਕਰਨ ਵੀ ਪਿਛਲੇ ਸਮੇਂ 'ਚ ਤੁਸੀਂ ਕੀ ਗੰਦ ਪਾਇਆ ਤੇ ਗਾਂਹ ਤੁਸੀਂ ਕੀ ਕੰਮ ਚੰਗਾ ਕਰਨਾ, ਕਿਉਂਕਿ ਹੁਣ ਸਾਰੇ ਪਰ- ਸਾਰਿਆਂ ਦੇ ਪਰਦੇ ਫਾਸ਼ ਹੋ ਗਏ ਆ।
ਜੀ, ਆਪਾਂ ਇਹ ਵਿਸ਼ੇ ਤੋਂ ਫੇਰ ਗੱਲ ਬਾਹਰ ਚਲੇ ਜਾਣੀ।
ਇਹ ਵਿਸ਼ਾ ਤਾਂ ਹੀ ਆ ਵੀ ਉਹਨਾਂ ਨੇ ਹੀ ਸਾਰਾ ਕੁਝ ਵਾਤਾਵਰਨ ਉਹਨਾਂ ਨੇ ਖਰਾਬ ਕੀਤਾ।
ਜਿਹੜਾ ਲਾਸਟ ਆਪਾਂ ਗੱਲ ਕਰਨੀ ਹੈ ਨਾ, ਲਾਸਟ ਇਹ ਆ ਵੀ ਕੀ ਜਿਹੜੇ ਰੁੱਖ ਸੁੱਕ ਚੁੱਕੇ ਆ, ਇਹਨਾਂ ਨੂੰ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ ਜਾਂ ਕੱਟ ਦੇਣੇ ਚਾਹੀਦੇ ਆ, ਜਾਂ ਇਹਨਾਂ ਥਾਂ ਹੋਰ ਰੁੱਖ ਲਾਉਣ ਦੀ ਅ, ਕੋਈ ਯੋਜਨਾ ਇਸ ਤਰ੍ਹਾਂ ਦੀ ਬਣ ਸਕਦੀ ਆ? ਕੀ ਹੋਣਾ ਚਾਹੀਦਾ? ਇਹਨਾਂ ਦਾ ਮੈਸੇਜ ਲਾਸਟ ਤੇ ਆਪਾਂ ਕੀ ਹਾਂ।
ਹਾਂ, ਨਹੀਂ ਨਹੀਂ, ਇਹ ਕੱਟਣਾ ਬਿਲਕੁਲ ਨਹੀਂ। ਕਿਉਂਕਿ ਜਿਸ ਤਰ੍ਹਾਂ ਆਪਾਂ ਕਿਤੇ ਵੀ ਦੇਖਦੇ ਹਾਂ, ਕੋਈ ਪਸ਼ੂ ਪੰਛੀ, ਮਨੁੱਖ ਆ, ਡਾਕਟਰ ਉਹਦਾ ਅਖੀਰ ਤੱਕ ਵਾਹ ਲਾਉਂਦੇ ਆ। ਕੱਟਣਾ ਤੇ ਸਾੜਨਾ ਤਾਂ ਅਖੀਰ ਤੇ ਹੁੰਦਾ ਹੀ ਆ। ਇਹ ਜਿਹੜੇ ਰੁੱਖ ਨੇ ਜਿਹੜੇ ਨਹੀਂ ਅਜੇ ਤੱਕ ਫੁੱਟੇ, ਆਪਾਂ ਸਾਰਿਆਂ ਨੂੰ ਇਹ ਸਲਾਹ ਦਿੰਦੇ ਆ, ਬੇਨਤੀ ਕਰਦੇ ਆ ਵੀ ਪੰਦਰਾਂ ਅਪ੍ਰੈਲ ਕੀ, ਮੈਂ ਕਹਿੰਦਾ ਵੀ ਸਾਰਾ ਅਪ੍ਰੈਲ ਮਹੀਨਾ ਉਹਨਾਂ ਦੀ ਵੇਟ ਕਰੋ।
ਵੇਟ ਕਰੋ।
ਤੇ ਜਿੰਨੇ ਕੁ ਫੁੱਟ ਪਏ ਬੂਟੇ, ਸਾਨੂੰ ਪਤਾ ਲੱਗ ਜਾਣਾ ਵੀ ਹੁਣ ਉੱਪਰਲਾ ਦਸ ਫੁੱਟ ਜਾਂ ਪੰਦਰਾਂ ਫੁੱਟ ਬੂਟੇ ਦੀ ਉਚਾਈ ਦੇ ਮੁਤਾਬਕ ਜਿਹੜਾ ਪੋਰਸ਼ਨ ਨਹੀਂ ਹਰਾ ਹੁੰਦਾ, ਉਹਨੂੰ ਤੁਸੀਂ ਕੱਟ ਦਿਓ।
ਨਹੀਂ ਰਹਿੰਦਾ, ਹਾਂ।
ਦੂਜਾ ਬੂਟਾ ਜਿਹੜਾ ਉਹ ਬਿਲਕੁਲ ਤੰਦਰੁਸਤ ਹੋਵੇਗਾ, ਉਹਦੀ ਗਾਂ ਸਿਹਤਮੰਦ ਉਹਨੂੰ ਕਿਸ ਤਰ੍ਹਾਂ ਆਪਾਂ ਰੱਖਣਾ, ਕਿਉਂਕਿ ਇੱਕ ਪੁਰਾਣੀ ਕਹਾਵਤ ਆ ਨਾ ਵੀ ਮਾੜਾ ਢੱਗਾ ਤੇ ਛੱਤੀ ਰੋਗ।
ਬਿਲਕੁਲ।
ਬੂਟਿਆਂ ਦੇ ਵਿੱਚ ਵੀ ਇਸ ਤਰ੍ਹਾਂ ਆ, ਰੁੱਖਾਂ 'ਚ, ਜਾਨਵਰਾਂ 'ਚ ਵੀ ਇਸੇ ਤਰ੍ਹਾਂ ਹੀ ਹੁੰਦਾ, ਬੰਦਿਆਂ 'ਚ ਵੀ ਇਦਾਂ ਆ। ਤੁਸੀਂ ਆਪਣੀ ਸਿਹਤ ਕਾਇਮ ਕਰੋ, ਆਪਣੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਕਾਇਮ ਕਰੋ, ਇਮਿਊਨਿਟੀ ਸਿਸਟਮ ਬਣਾਓ। ਜਿਵੇਂ ਆਹ ਰੁੱਖ ਆ ਸਾਡਾ, ਇਹਦੀ ਜੇ ਅਸੀਂ ਇਮਿਊਨਿਟੀ ਵਧਾਉਣੀ ਆ, ਇਹਨੂੰ ਤਾਕਤਵਰ ਬਣਾਉਣਾ, ਇਹਦੇ ਵਿੱਚ ਖਾਦਾਂ ਦਵਾਈਆਂ ਜਿਹੜੀਆਂ ਪੈਂਦੀਆਂ ਨੇ, ਉਹਦਾ ਬਦਲ ਇੱਕੋ ਇੱਕ ਮੈਂ ਸਮਝਦਾ, ਘਰਾਂ ਦੇ ਵਿੱਚ, ਪਾਰਕਾਂ ਦੇ ਵਿੱਚ ਇੱਕ ਵੇਸਟ ਡੀਕੰਪੋਜ਼ਰ ਪ੍ਰੋਡਕਟ ਆ। ਡਾਕਟਰ ਕ੍ਰਿਸ਼ਨ ਚੰਦਰਾ ਨੇ, ਭਾਰਤ ਸਰਕਾਰ ਦਾ ਅਦਾਰਾ ਗਾਜ਼ੀਆਬਾਦ, ਹੁਣ ਤਾਂ ਉਹਦੇ ਤੇ ਬੈਨ ਲੱਗ ਗਿਆ ਕਿਉਂਕਿ ਕਾਰਪੋਰੇਟ ਘਰਾਣਿਆਂ ਨੇ ਬੈਨ ਲਵਾਤਾ, ਕਿਉਂਕਿ ਉਹ ਵੇਸਟ ਡੀਕੰਪੋਜ਼ਰ ਇਹੋ ਜਿਹਾ ਪ੍ਰੋਡਕਟ ਆ ਵੀ ਉਹ ਘਰ ਹੀ ਆਪਾਂ ਤਿਆਰ ਕਰ ਲੈਣਾ, ਗੁੜ ਪਾ ਕੇ ਉਹਨੂੰ ਜਿੰਨਾ ਮਰਜ਼ੀ ਵਧਾਈ ਜਾਓ। ਤੇ ਜਿੱਥੇ ਵੀ ਸਾਡੇ ਬੂਟੇ ਦਾ ਜਿੰਨਾ ਦਾਇਰਾ ਹੈ, ਮੈਂ ਕਹਿੰਦਾ ਜੇ ਕਿਸੇ ਨੇ ਫਰਸ਼ ਵੀ ਲਾਇਆ ਆ, ਪੱਥਰ ਪੁੱਟ ਕੇ ਬੂਟੇ ਦੇ ਸਾਹ ਲੈਣ ਜੋਗਾ, ਜਿੰਨੇ ਕੁ ਬੂਟੇ ਦੀਆਂ ਜੜ੍ਹਾਂ ਨੇ ਉਹਨਾਂ ਦੇ ਉੱਤੇ ਆਪਾਂ ਪਾਪ ਤਾਂ ਨਾ ਕਰੀਏ, ਜ਼ੁਲਮ ਨਾ ਕਰੀਏ, ਉਹਨਾਂ ਕੁ ਦਾਇਰਾ ਪੁੱਟੋ ਤੇ ਉਹਦੇ ਵਿੱਚ ਤੁਸੀਂ ਪਾਣੀ ਪਾਓ ਤੇ ਉਹਦੇ ਵਿੱਚ ਹੀ ਉਹ ਵੇਸਟ ਡੀਕੰਪੋਜ਼ਰ, ਉਹ ਤਰਲ ਖਾਦ ਆ। ਨਾਲੇ ਤਾਂ ਜੇ ਕਿਤੇ ਜੜ੍ਹਾਂ ਨੂੰ ਮੰਨ ਲਓ, ਹੁਣ ਕਈ ਕਹਿੰਦੇ ਜੀ ਬਿਮਾਰੀ ਵੀ ਲੱਗ ਸਕਦੀ ਆ, ਮੇਰੀ ਇਹ ਆ ਸੋਚ ਆ ਵੀ ਬਿਮਾਰੀ ਨਹੀਂ ਗੀ ਨਿੰਮ ਨੂੰ, ਫਿਰ ਵੀ ਆਮ ਰੁੱਖਾਂ ਨੂੰ ਭਾਵੇਂ ਨਿੰਮ ਕੌੜੀ ਹੁੰਦੀ ਆ, ਇਹ ਬਿਮਾਰੀਆਂ ਦਾ ਇਲਾਜ ਕਰਦੀ ਆ, ਤੇ ਖੁਦ ਇਹਨੂੰ ਫੰਗਸ ਲੱਗ ਕੇ ਕਈ ਰੁੱਖ ਸੁੱਕੇ ਮੈਂ ਵੇਖੇ ਆ।
ਹੂੰ
ਸਾਡੇ ਵੀ ਇੱਕ ਰੁੱਖ ਸੁੱਕਾ, ਉਹਦਾ ਕਾਰਨ ਇਹ ਬਣਦਾ ਸੀ ਵੀ ਥੱਲੇ ਅਸੀਂ ਉੱਥੇ ਪਸ਼ੂਆਂ ਦੀ ਖੁਰਲੀ ਸੀ ਨਾਲ, ਉਹ ਲਗਾਤਾਰ ਉਹ ਪਿਸ਼ਾਬ ਉੱਥੇ ਪੈ ਪੈ ਕੇ ਉਹ ਸਖਤ ਹੋ ਕੇ ਜ਼ਮੀਨ, ਉਹ ਰੁੱਖ ਸਾਡਾ ਸੁੱਕ ਗਿਆ।
ਹੂੰ ਇੱਕ ਤਾਂ ਇੱਕ ਤਾਂ ਇਹ ਹੋ ਗਿਆ ਵੀ ਅ, ਇਹਨਾਂ ਦਾ ਵੇਟ ਕਰ ਲਈਏ ਆਪਾਂ ਵੀ ਇਹਨਾਂ ਨੂੰ ਅ, ਅਪ੍ਰੈਲ ਦਾ ਮਹੀਨਾ ਪੂਰਾ ਦੇ ਦਈਏ।
ਹਾਂਜੀ ਹਾਂਜੀ ਹਾਂਜੀ।
ਦੂਜਾ ਇਹ ਆ ਵੀ ਅ, ਜਿਹੜੇ ਰੁੱਖ ਹੁਣ ਹਰੇ ਹੋ ਗਏ ਜਿਸ ਤਰ੍ਹਾਂ ਇਹ ਆ, ਇਹਨਾਂ ਦਾ ਬੀਜ ਜਿਹੜਾ ਸੰਭਾਲ ਕੇ ਨਵੇਂ ਬੂਟੇ ਤਿਆਰ ਕੀਤੇ।
ਇਹ ਬੂਟੇ ਦੇ ਇਹ ਬੂਟੇ ਅ, ਲੱਖਾਂ ਦੀ ਗਿਣਤੀ ਦੇ ਵਿੱਚ।
ਹਾਂ
ਇਹ ਹੁਣ ਅ, ਸਰਕਾਰ ਜਾਗੇ।
ਹਾਂ।
ਹੋਰ ਜਿਹੜੇ ਆ, ਜਿਵੇਂ ਮੈਂ ਪਹਿਲਾਂ ਬਾਰ-ਬਾਰ ਦੱਸ ਰਿਹਾ, ਫਿਰ ਮੇਰਾ ਧਿਆਨ ਸਿਆਸੀ ਲੋਕਾਂ ਦੇ ਚੋਟਾਂ ਤੇ ਜਾਂਦਾ, ਉਹ ਉਧਰੋਂ ਧਿਆਨ ਪਾਸੇ ਹਟਾ ਕੇ ਤੇ ਮਨੁੱਖਤਾ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਫੋਕਸ ਕਰ ਦੇਣ। ਇੱਥੇ ਸਾਡੇ ਪਿੰਡ, ਸਾਡੇ ਘਰ ਘੱਲਣ ਵਿਗਿਆਨੀਆਂ ਨੂੰ। ਅਸੀਂ ਆ ਹੁਣ ਪਿਛਲੇ ਸਮੇਂ ਦੇ ਵਿੱਚ ਵੀ ਇੱਕ ਵਾਰੀ ਲੁਧਿਆਣੇ ਯੂਨੀਵਰਸਿਟੀ ਤੋਂ ਕ੍ਰਿਸ਼ੀ ਵਿਗਿਆਨ ਕੇਂਦਰ ਆ ਸਾਡੇ ਹਰੀਕੇ, ਇੱਥੋਂ ਦੇ ਡਾਕਟਰ ਆਏ, ਮੈਨੂੰ ਕਹਿੰਦੇ ਵੀ ਨਿੰਮ ਦੀਆਂ ਨਮੋਲੀਆਂ ਚਾਹੀਦੀਆਂ। ਅੱਜ ਤੋਂ ਚਾਰ ਸਾਲ ਪੁਰਾਣੀ ਕਹਾਣੀ ਆ। ਮੈਂ ਕਿਹਾ ਮੈਂ ਕਿਹਾ ਵੀ ਸਾਡੇ ਘਰ ਜਾਓ, ਮੈਂ ਤਾਂ ਘਰ ਨਹੀਂ ਸੀ ਇੱਥੇ, ਕਿਤੇ ਬਾਹਰ ਗਿਆ ਸੀ। ਉਹ ਡਾਕਟਰ ਬੜੇ ਖੁਸ਼ ਹੋਏ, ਇੱਥੋਂ ਬੋਰੀਆਂ ਭਰ ਕੇ ਲਗਾਏ। ਹੁਣ ਜਦੋਂ ਨਮੋਲੀਆਂ ਪੱਕਣੀਆਂ ਨੇ ਸਾਡੇ ਘਰ ਦੇ ਵਿੱਚ, ਇਹ ਮੈਂ ਸਾਰੇ ਘਰ ਦੇ ਮੈਂਬਰਾਂ ਨੂੰ ਕਿਹਾ ਆ ਵੀ ਜਦੋਂ ਵੀ ਵਿਹੜਾ ਸਾਫ਼ ਕਰਨਾ, ਨਮੋਲੀਆਂ ਨੂੰ ਇੱਕ ਥਾਂ ਤੇ ਢੇਰ ਲਾਈ ਜਾਣੇ ਆ। ਹੁਣ ਐਤਕੀ ਕੀ ਕਰਾਂਗੇ, ਆਹ ਜਿਹੜੀ ਨਿੰਮ ਪਹਿਲਾਂ ਫੁੱਟੀ ਆ, ਇਹਦੀਆਂ ਨਮੋਲੀਆਂ ਵੱਖਰੀਆਂ ਰੱਖਾਂਗੇ। ਜਿਹੜੀ ਨਿੰਮ ਦੇ ਪੱਤੇ ਅੱਗੇ ਪਿਛਲੇ ਸਮਿਆਂ ਦੇ ਵਿੱਚ ਸਾਰਾ ਸਿਆਲ ਡਿੱਗਦੇ ਨਹੀਂ ਸੀ, ਉਹਦੀਆਂ ਅਸੀਂ ਪਹਿਲਾਂ ਹੀ ਵੱਖਰੀਆਂ ਨਮੋਲੀਆਂ ਅੱਗੇ ਰੱਖਦੇ ਹੁੰਨੇ ਆ, ਤੇ ਜਿਹੜੀਆਂ ਦੂਜੀਆਂ ਦੋ ਨਿੰਮਾਂ ਨੇ, ਉਹ ਉਹਨਾਂ ਦੇ ਅਸੀਂ ਨਮੋਲੀਆਂ ਤਾਂ ਉਹਨਾਂ ਦੀਆਂ ਵੀ ਇਕੱਠੀਆਂ ਕਰਾਂਗੇ, ਪਰ ਇਹਨਾਂ ਦੋ ਨੂੰ ਪਹਿਲ ਦਿਆਂਗੇ।
ਪਹਿਲ ਇਹਨਾਂ ਨੂੰ ਦਿਆਂਗੇ।
ਪਰ ਇਹ ਸਰਕਾਰ ਦੇ ਵੱਸ ਆ, ਜੰਗਲਾਤ ਮਹਿਕਮੇ ਦੇ ਵੱਸ ਆ। ਨਰੇਗਾ ਸਕੀਮ ਦੇ ਵਿੱਚ ਮੈਂ ਬਾਰ-ਬਾਰ ਕਹਿੰਦਾ, ਹਰ ਪਲੇਟਫਾਰਮ ਤੇ ਮੈਂ ਨਰੇਗਾ ਦਾ ਪ੍ਰਚਾਰ ਕਰਦਾ। ਨਰੇਗਾ ਸਕੀਮ ਦੇ ਵਿੱਚ ਜਿੱਥੇ ਗਰੀਬਾਂ ਨੂੰ ਰੁਜ਼ਗਾਰ ਦੇਣ ਵਾਲਾ, ਉੱਥੇ ਲੱਖਾਂ ਨਹੀਂ, ਮੈਂ ਸਮਝਦਾ ਵੀ ਕਰੋੜਾਂ ਰੁੱਖ ਅਸੀਂ ਇਹ ਜਿਹੜੀ ਭਾਰਤ ਸਰਕਾਰ ਦੀ ਸਕੀਮ ਆ ਉਹਦਾ ਫਾਇਦਾ ਲੈ ਕੇ ਤੇ ਰੁੱਖ ਪੈਦਾ ਕਰਕੇ ਉਹ ਘਰਾਂ 'ਚ, ਪਾਰਕਾਂ 'ਚ, ਸੜਕਾਂ, ਸਕੂਲਾਂ, ਸਾਂਝੀਆਂ ਥਾਵਾਂ ਤੇ ਲਾ ਕੇ ਸਾਰਾ ਪੰਜਾਬ ਹਰਾ ਭਰਾ ਆਪਾਂ ਕਰ ਸਕਦੇ ਹਾਂ। ਇਹ ਮੇਰੇ ਵਰਗੇ ਵਾਸਤੇ ਤਾਂ ਚੁਟਕੀ ਦਾ ਕੰਮ ਆ ਪਰ ਸਰਕਾਰਾਂ ਉਹਨਾਂ ਨੇ ਸਪੋਰਟ ਕਰਨੀ ਆ।
ਜੀ, ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਅ, ਸੋ ਸੰਗਤ ਜੀ, ਗੱਲ ਇਹ ਆ ਵੀ ਅ, ਜਿੱਦਾਂ ਆਪਾਂ ਅ, ਕੋਸ਼ਿਸ਼ ਕਰਦੇ ਆ ਵੀ ਜਿਹੜੇ ਲੋਕ ਅਫਵਾਹਾਂ ਫੈਲਾਉਂਦੇ ਨੇ ਕਿ ਇਹਦੇ ਨਾਲ ਬਿਮਾਰੀਆਂ ਪੈਦਾ ਹੋ ਸਕਦੀਆਂ ਜੀ, ਰੁੱਖ ਮੱਚ ਗਏ ਜੀ, ਉਹ ਹੋ ਗਿਆ ਜੀ, ਸ- ਸੜ ਗਿਆ ਜੀ, ਸਾਰੀਆਂ ਗੱਲਾਂ ਦਾ ਅਸੀਂ ਕੋਸ਼ਿਸ਼ ਕੀਤੀ ਆ ਵੀ ਇਹਦਾ ਪੂਰਾ ਅਧਿਐਨ ਕਰ ਸਕੀਏ, ਪੂਰੀ ਗੱਲਬਾਤ ਰੱਖ ਸਕੀਏ ਕਿ ਕੀ ਕਾਰਨ ਹੋਇਆ।
ਹਾਂ, ਮਿਹਰਬਾਨੀ ਬਹੁਤ ਬਹੁਤ।
ਜਿਸ ਤਰ੍ਹਾਂ ਸਰਦਾਰ ਹਰਦਿਆਲ ਸਿੰਘ ਘਰਿਆਲਾ ਜੀ ਨੇ ਦੱਸਿਆ ਕਿ ਇਹ ਸਿਰਫ ਬਰਸ ਅ, ਜ਼ਿਆਦਾ ਪੈ ਰਹੀ ਠੰਡ ਦੇ ਕਾਰਨ ਹੋਇਆ ਤੇ ਇਹਨਾਂ ਰੁੱਖਾਂ ਨੂੰ ਵੀ ਸਾਹ ਆਉਂਦਾ ਹੈ, ਇਹਨਾਂ ਨੂੰ ਵੀ ਟਾਈਮ ਲੱਗਦਾ ਹੈ ਆਪਣੇ ਸਰੀਰ ਨੂੰ ਅ, ਤੰਦਰੁਸਤ ਕਰਨ ਵਾਸਤੇ। ਕਈ ਵਾਰੀ ਹੁੰਦਾ, ਆਪਾਂ ਆਪਣਾ ਮਨੁੱਖੀ ਸਰੀਰ ਤੋਂ ਗੱਲ ਚਲਾਈਏ ਵੀ ਜਦੋਂ ਮੌਸਮ ਤਬਦੀਲ ਹੁੰਦਾ ਹੈ ਤੇ ਅਕਸਰ ਤੁਸੀਂ ਦੇਖਦੇ ਹੋ ਕਿ ਆਮ ਬੰਦਾ ਜਿਹੜਾ ਉਹ ਕਈ ਖੰਘ ਜ਼ੁਕਾਮ ਦੇ ਨਾਲ ਪੀੜਤ ਹੋ ਜਾਂਦੇ, ਕਿਸੇ ਦਾ ਗਲਾ ਖਰਾਬ ਹੋ ਜਾਂਦਾ, ਕਿਸੇ ਨੂੰ ਚਮੜੀ ਦਾ ਰੋਗ ਹੋ ਜਾਂਦਾ। ਇਹ ਮੌਸਮ ਦੀ ਤਬਦੀਲੀ ਕਾਰਨ ਹੁੰਦਾ ਹੈ ਤੇ ਬਹੁਤੀ ਵੱਡੀ ਕੋਈ ਖਤਰੇ ਵਾਲੀ ਗੱਲ ਨਹੀਂ ਆ।
ਦੂਜਾ ਉਹਨਾਂ ਨੇ ਤਰੀਕਾ ਦੱਸਿਆ ਵੀ ਇੱਕ ਤਾਂ ਇਹਨਾਂ ਨੂੰ ਅਪ੍ਰੈਲ ਤੱਕ ਟਾਈਮ ਦੇਣਾ ਵਾ, ਅਪ੍ਰੈਲ ਦਾ ਪੂਰਾ ਮਹੀਨਾ ਇਹਨਾਂ ਦੀ ਵੇਟ ਕਰੋ, ਜਿੰਨਾ ਰੁੱਖ ਹਰਿਆ ਹੁੰਦਾ ਉਹਨੂੰ ਸੰਭਾਲ ਲਓ ਤੇ ਬਾਕੀ ਜਿਹੜਾ ਉਤਲਾ ਬਚਦਾ, ਜਿਹੜਾ ਲੱਗਦਾ ਵੀ ਇਹਦੇ ਹਰਿਆ ਨਹੀਂ ਹੋਣਾ, ਉਹ ਟਾਹਣ ਜਿਹੜੇ ਆਰੀ ਦੇ ਨਾਲ ਕੱਟੇ ਜਾਣ। ਤੇ ਉਹਨਾਂ ਨੂੰ ਕੱਟਣ ਦਾ ਵੀ ਇੱਕ ਉਹਨਾਂ ਨੇ ਵੱਖਰਾ ਤਰੀਕਾ ਦੱਸਿਆ ਵੀ ਕੱਟਣਾ ਕਿੱਦਾਂ। ਤੇ ਜਿਹੜੇ ਰੁੱਖ ਹੁਣ ਹਰੇ ਹੋ ਚੁੱਕੇ ਨੇ, ਉਹਨਾਂ ਦੀਆਂ ਜਿਹੜੀਆਂ ਬੀਜ ਨੇ ਉਹ ਜ਼ਰੂਰ ਸੰਭਾਲ ਕੇ ਰੱਖੋ ਤੇ ਕੋਸ਼ਿਸ਼ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਬੀਜ ਤਿਆਰ ਕਰਕੇ ਤੇ ਨਵੇਂ ਪੌਦੇ ਜਿਹੜੇ ਆ ਉਹ ਪੈਦਾ ਕੀਤੇ ਜਾਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਆਪਣੇ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਜੁੜੇ ਰਹੋ ਸਾਡੇ ਨਾਲ Surkhab Tv। ਧੰਨਵਾਦ।